ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਵੀਡੀਓ ਨੂੰ ਵੀਰੇ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਅੱਜ ਨਗਾਂ ਦੀ ਗਿਣਤੀ ਬਹੁਤ ਜ਼ਿਆਦੇ ਆ, ਲਗਭਗ 15-16 ਦੇ ਕਰੀਬ ਨਗ ਆ ਜੀ, ਜਿਹਦੇ ਚ ਜਰਸੀ ਆ ਜਾਂਦੀ ਆ ਜੀ, HF ਆ ਜਾਂਦੀ ਆ, ਗੱਬਣ ਚੈੱਕ ਪਾਸ ਵਹਿੜਾਂ ਆ ਜਾਂਦੀਆਂ ਨੇ ਤੇ ਵਿੱਚੋਂ ਕੁਛ ਕੁ ਦੀ AI ਹੋਈ ਵੀ ਆ ਤੇ ਆਇਰ ਸ਼ਹਿਰ ਵੀ ਆ ਜਾਂਦੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਈ ਵੀਰਾਂ ਦੇ ਬਾਅਦ ਚ ਫੋਨ ਆਉਂਦੇ ਆ ਬਈ ਸਾਨੂੰ ਵੀਡੀਓ ਦਾ ਨਹੀਂ ਪਤਾ ਲੱਗਿਆ। ਜੇ ਤੁਹਾਡਾ ਘੰਟੀ ਦਾ ਬਟਨ ਆਲ ਤੇ ਸੈੱਟ ਕੀਤਾ ਹੋਊ ਤਾਂ ਨਾਲ ਦੀ ਨਾਲ ਤੁਹਾਨੂੰ ਵੀਡੀਓ ਮਿਲ ਜਾਇਆ ਕਰੂਗੀ ਜੀ। ਬਾਕੀ ਦੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ ਜੀ, ਤਸੱਲੀ ਪਰਖ ਆ ਕੇ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਮੋਗਾ,
ਤਹਿਸੀਲ ਠੀਕ ਆ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਤਹਿਸੀਲ ਧਰਮਕੋਟ ਜੀ। 8437468152 ਜੀ।
ਠੀਕ ਆ, ਆਪਣਾ ਪਿੰਡ ਕਿੱਧਰਲੇ ਪਾਸੇ ਰਹਿ ਜਾਂਦਾ ਵੀਰੇ ਮੋਗੇ ਤੋਂ?
ਪਿੰਡ ਵੀਰੇ ਆਪਣਾ ਰਹਿ ਜਾਂਦਾ ਮੋਗੇ ਤੋਂ ਜਲੰਧਰ ਰੋਡ ਤੇ ਪੈਂਦਾ। ਮੋਗੇ ਤੋਂ ਪੈਂਦਾ ਆਪਾਂ ਨੂੰ 15 ਕਿਲੋਮੀਟਰ, ਜਗਰਾਉਂ ਤੋਂ ਪੈਂਦਾ 30 ਕਿਲੋਮੀਟਰ, ਜੇ ਜਲੰਧਰ ਤੋਂ ਕੋਈ ਆਉਂਦਾ ਵਾ ਸ਼ਾਹਕੋਟ ਤੋਂ ਪੈਂਦਾ ਆਪਾਂ ਨੂੰ 20 ਕਿਲੋਮੀਟਰ ਤੇ ਕੋਟ ਈਸੇ ਤੋਂ ਪੈਂਦਾ 7 ਕਿਲੋਮੀਟਰ ਜੀ।
ਠੀਕ ਆ ਵੀਰੇ, ਅੱਜ ਫਿਰ 15-16 ਨਗ ਆ ਜੀ।
15 ਆਪਣੇ ਕੋਲ ਵੀਰੇ 15 ਵੱਛੀਆਂ ਵਾ, ਵਿੱਚ ਐਰ ਸ਼ਹਿਰ ਵੀ ਹੈਗੀ, ਜਰਸੀ ਵੀ ਹੈਗੀ ਆ, HF ਵੀ ਹੈਗੀ ਆ, ਚੈੱਕ ਪਾਸ ਵੱਛੀਆਂ ਵੀ ਹੈਗੀਆਂ ਜੀ।
ਠੀਕ ਆ।
ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ।
ਠੀਕ ਆ।
ਠੀਕ ਆ ਜੀ, ਵੀਡੀਓ ਦੇ ਵਿੱਚ ਇਹਦੇ ਜਿਹੜੀਆਂ ਵੱਛੀਆਂ ਹੈਗੀਆਂ ਚੈੱਕ ਪਾਸ ਅੰਦਰੋਂ ਕਲੀਅਰ ਹੋਈਆਂ ਹੋਈਆਂ, ਸੀਮਨ ਲੱਗੇ ਵੀ ਆ ਤੇ ਮੰਨ ਲਓ ਵੀ ਕੁਝ ਵੱਛੀਆਂ ਲੈਣ ਵਾਲੀਆਂ ਵੀ ਸੀਮਨ।
ਲੱਗਣ ਦੇ ਯੋਗ ਵੀ ਆ। ਠੀਕ ਆ ਜੀ।
ਤੇ ਵੱਛੀਆਂ ਆਪਣੇ ਕੋਲੇ ਅੱਜ ਬਰੀਡ ਆ ਜਿਹੜੀ ਘੱਟ ਤੋਂ ਘੱਟ ਵੀ 20 ਤੋਂ 50 ਪਲੱਸ ਸਾਲ ਦੁੱਧ ਵਾਲੀਆਂ ਹੈਗੀਆਂ। ਆਪਾਂ ਕਿਸੇ ਵੀਡੀਓ 'ਚ ਕਹਿੰਦੇ ਨਹੀਂ ਹੁੰਦੇ, ਪਰ ਅੱਜ ਆਪਾਂ ਕਹਿੰਦੇ ਆ।
ਅੱਜ ਕਿਉਂਕਿ ਆਪਾਂ
ਹਾਂਜੀ, ਆਪਣੇ ਕੋਲੇ ਬਰਾੜ ਸਾਹਿਬ ਜਦੋਂ ਤਿਆਰ ਹੋਣਗੀਆਂ ਤਾਂ 70 ਤੋਂ 75 ਤੋਂ 1.25 ਲੱਖ ਤੱਕ ਵੱਛੀ ਤਿਆਰ ਹੋਣ ਵਾਲੀ ਹੈ ਜਿਹੜੀ ਅੱਜ ਹੈਗੀ ਆ।
ਜਿਹੜੀ ਅੱਜ ਹੈਗੀ ਮੌਜੂਦ ਆ।
ਹਾਂਜੀ, ਦਾਅਵੇ ਨਾਲ ਇਹ ਚੀਜ਼ਾਂ ਕਹਿ ਸਕਦੇ ਆ।
ਠੀਕ ਆ, ਬਾਕੀ ਵੀਡੀਓ ਦੇਖ ਕੇ ਪਤਾ ਲੱਗ ਹੀ ਜਾਣਾ ਲੋਕਾਂ ਨੂੰ।
ਜਿਹੜੀ ਅੱਜ ਵੀਰੇ ਵੱਛੀਆਂ ਦੇ ਵਿੱਚ ਵੀਡੀਓ ਦੇ ਵਿੱਚ ਆ ਜਿਹੜੀਆਂ ਅੱਜ, ਠੀਕ ਹੈ ਵੀਰੇ, ਸੈਕਸਡ ਸੀਮਨ ਦੀਆਂ ਵੱਛੀਆਂ ਵੀ ਹੈਗੀਆਂ। ਵੱਛੀ ਲਿੱਸੀ ਜ਼ਰੂਰ ਹੋਊਗੀ ਪਰ ਬਰੀਡ ਦੀ ਕੋਈ ਕਮੀ ਨਹੀਂ ਹੋਊਗੀ।
ਠੀਕ ਆ, ਅੰਦਰੋਂ ਸਾਰਿਆਂ ਦੀ ਗਾਰੰਟੀ ਆ।
ਹਾਂਜੀ, ਗਾਰੰਟੀ ਆ ਜੀ ਸਰ, ਕਿ ਕੰਜ ਵੱਛੀ ਹੋਵੇ ਮੇਰੀ ਆ।
ਠੀਕ ਆ।
ਠੀਕ ਆ, ਵੱਛੀਆਂ ਉਦਾਂ ਵੀ ਪਾਸ ਹੋਈਆਂ ਹੋਈਆਂ ਸੀਮਨ, ਜਿਵੇਂ ਕਿਸੇ ਨੂੰ 20 ਦਿਨ ਦਾ ਲੱਗਿਆ, ਕਿਸੇ ਨੂੰ 25 ਦਾ, ਵਿੱਚੋਂ ਸਾਰੇ ਲੋਟ ਦੇ ਵਿੱਚੋਂ ਕਮ ਸੇ ਕਮ ਵੀ 5 ਵੱਛੀਆਂ ਗੱਭਣ ਵੀ ਨਿਕਲਣੀ ਹੈ।
ਠੀਕ ਹੈ ਵੀਰੇ।
ਹਾਂਜੀ।
ਤੇ ਇੱਕ ਹੋਰ, ਕੋਈ ਵੀ ਵੀਰ ਸਾਈ ਪਾਉਂਦਾ, ਪੈਸੇ ਪਾਉਂਦਾ ਥੋੜੇ ਘਣੇ 5% 10%, ਉਹਦੀ ਗਾਰੰਟੀ ਹੋਊਗੀ, ਕੋਈ ਫਰਾਡ ਵਾਲਾ ਕੰਮ ਨਹੀਂ ਜੀ?
ਵੀਰ ਜੀ ਪੈਸੇ ਦਾ ਫਰਾਡ ਕੋਈ ਹੋਊ ਨਾ, ਜਿਹਦਾ 100 ਪਿਆ ਉਹਦਾ 100 ਵੀ ਪਿਆ ਹੋਊ। ਵੀਰੇ ਆਪਾਂ ਬਰਾੜ ਸਾਹਿਬ ਕੋਈ ਪਹਿਲੀ ਵੱਛੀ ਨਹੀਂ ਵੇਚਣ ਲੱਗੇ।
ਸਹੀ ਗੱਲ ਹੈ।
ਠੀਕ ਆ, ਆਪਣੇ ਰਿਜ਼ਲਟ ਤੇ ਕਿਰਾਏ ਪਏ ਜਿਹੜੀਆਂ ਆਪਾਂ ਇੱਥੇ ਫੰਡਰ ਵੱਛੀਆਂ ਕਹਿ ਕੇ ਵੇਚੀਆਂ, ਉਹ ਸੂਈਆਂ ਵੀ ਇਸ ਟਾਈਮ ਲੋਕਾਂ ਦੇ ਘਰਾਂ 'ਚ।
ਠੀਕ ਆ ਜੀ।
ਠੀਕ ਆ, ਆਪਾਂ ਨੂੰ ਇਹ ਇੱਕ ਕਾਰੋਬਾਰ ਵੀ ਹੁੰਦਾ, ਇੱਕ ਆਪਾਂ ਨੂੰ ਇਹ ਵੀ ਖੁਸ਼ੀ ਹੁੰਦੀ ਆ ਵੀ ਚਲੋ ਵੀ ਜੇ ਕੋਈ ਭੈਣ ਭਰਾ ਫੋਨ ਲਾਉਂਦਾ ਜਿਹਨੂੰ ਵਾਧਾ ਹੁੰਦਾ, ਠੀਕ ਆ।
ਠੀਕ ਆ।
ਇਸੇ ਚੈਨਲ ਤੇ ਆਪਣੀ 15,000 ਦੀ ਜੋੜੀ ਵੇਚੀ ਹੋਈ ਆ, ਤੇਰੇ ਚੈਨਲ ਤੇ ਵੀਡੀਓ ਪੈ ਗਈ ਉਹਨਾਂ ਦੀ, ਉਹ ਵੱਛੀਆਂ ਦਾ 70,000 ਮੁੱਲ ਹੋਇਆ, ਕਿਉਂਕਿ ਉਹ ਚੈੱਕ ਪਾਸ ਹੋ ਗਈਆਂ, ਆਪਾਂ 20 20 ਦਿਨਾਂ ਦੇ ਟੀਕੇ ਲਾ ਕੇ ਦਿੱਤੀਆਂ।
ਠੀਕ ਆ।
ਠੀਕ ਆ, ਉਹ 70,000 ਮੁੱਲ ਹੋ ਗਿਆ, ਵਾਹਿਗੁਰੂ ਅਗਲੇ ਨੂੰ ਵਾਧਾ ਬਖਸ਼ੇ ਜਿਹੜਾ ਲਿਆਂਦਾ।
ਵਾਧਾ ਕਰੇ, ਉਹਨਾਂ ਦੀ ਮਿਹਨਤ ਕਿਸਮਤ ਹੈ।
ਹਾਂਜੀ, ਉਹ ਵੱਛੀ ਕੱਢੀ,
ਵੀਰੇ ਨਾਲ ਦੀ ਨਾਲ ਵੱਛੀ ਤੋਰੀ ਆਇਓ, ਕਿਉਂਕਿ ਵੀਡੀਓ ਲੰਬੀ ਨਹੀਂ ਹੋਣ ਦੇਣੀ।
ਉਹ ਵੱਛੀ ਪਰ ਪੈਰ ਆ ਜਾ ਬਈ
ਇੱਕ ਨੰਬਰ ਤੋਂ ਅੱਜ ਵੀਰੇ ਖੋਲ ਲਓ।
ਦੰਦੋਂ ਕਿਵੇਂ ਆ ਜੀ?
ਦੰਦੋਂ ਚੌਕ ਦੇ ਚੱਕ ਦੀ ਜੀ ਹੁਣ।
ਠੀਕ ਆ, ਲੱਗਿਆ ਇਹਦੇ ਸੀਮਨ ਜੀ?
ਸੀਮਨ ਬਰਾੜ ਸਾਹਿਬ ਪਤਾ ਕੀ ਆ, ਇਹਦੇ ਚ ਸੀਮਨ ਮੈਂ ਕਿਸੇ ਨੂੰ ਨਹੀਂ ਦੱਸਣ ਲੱਗਿਆ, ਕਿਉਂਕਿ ਮੈਂ ਇਹਦੇ ਚੋਂ ਕਿਸੇ ਨੂੰ ਹੁਣ ਜਿਹਨੇ ਪੁੱਛਣਾ, ਇਹਦੇ ਚ ਸਾਰੀਆਂ ਕਲੀਅਰ ਅੰਦਰੋਂ ਸੀਮਨ ਕਿਸੇ ਨੂੰ ਲੱਗੇ, ਮੰਨ ਲਓ ਇੱਕੋ ਵਾਰ ਦੱਸਦਾ, ਆਹ ਬੱਚੀ ਨੂੰ ਲੱਗਿਆ ਜਿਵੇਂ ਉਹਨੂੰ ਲੱਗਿਆ, ਇਹ ਵਿੱਚੋਂ ਪੰਜਾਂ ਸੱਤਾਂ ਬੱਚਿਆਂ ਨੂੰ ਸੀਮਨ ਲੱਗਿਆ ਤੇ ਭਰਾ ਆਪਦੀਆਂ ਖਾਲੀ ਕਹਿ ਕੇ ਲਵੇ, ਕੱਲੀ ਕਰੰਜ ਦੀ ਗਾਰੰਟੀ ਲੈਣੀ ਆ ਤੇ ਥਣਾਂ ਦੀ ਗਾਰੰਟੀ ਲੈਣੀ ਆ,
ਠੀਕ ਆ, ਪੰਜਾਂ ਚਾਰਾਂ ਨੂੰ ਲੱਗਿਆ। ਠੀਕ ਆ, ਆਪਾਂ ਖਾਲੀ। ਠੀਕ ਆ, ਜਿਹੜੀ ਗੱਬਣ ਪਾਸ ਹੋਈ ਉਹਦੀ ਪਾਸ ਦੀ ਗਾਰੰਟੀ ਆ।
ਉਹਦੀ ਪਾਸ ਦੀ ਗਾਰੰਟੀ ਲੈਣੀ। ਵੀਰੇ ਹੁਣ ਫੋਨ ਆਉਣ, ਜਿਹੜੇ ਭੈਣ ਭਰਾ ਫੋਨ ਲਾਉਂਦੇ, ਮੈਂ ਗਲਤ ਦੱਸ ਦਿਆ ਕਿ ਆਪਾਂ ਕੰਮ ਹੀ ਨਹੀਂ ਕਰਨਾ।
ਠੀਕ ਆ, ਕੁਆਲਿਟੀ ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਪੂਰਾ ਚੰਗਾ, ਫੋੜ ਛਾਂਗ ਦੀ ਗਾਰੰਟੀ ਆ ਜੀ।
ਹਾਂਜੀ ਗਾਰੰਟੀ ਵੀਰੇ, ਆ ਬਰੀਡ ਦੇਖ ਤੂੰ ਬੱਚੀ ਦੀ।
ਠੀਕ ਆ, ਝੋਲੀ ਚੈੱਕ ਕਰ, ਇੱਥੇ ਨਾਲ ਦੀ ਨਾਲ ਬੰਨਦੀ ਵੀਰੇ, ਕੱਲਾ ਕੱਲਾ ਚੀਜ਼ ਤੁਹਾਨੂੰ ਦਿਖਾਵਾਂਗੇ, ਵੀਡੀਓ 10 ਮਿੰਟ ਕੱਢ ਕੇ ਵੇਖ ਲਿਓ।
ਆ ਜਾ ਬਈ, ਫੜੀ ਆਈ ਕਿਰ ਬੱਚੀ ਲੈ ਵੀਰੇ,
ਥਣ ਵੇਖ ਲੱਗਿਆ ਵੀਰੇ, ਬਾਹਲਾ ਟੌਪ ਦਾ ਥਣ ਆ।
ਲੈ
ਲਓ ਜੀ ਚੈੱਕ ਕਰੋ।
ਵੀਰੇ ਇੱਕ ਹੋਰ ਦਾਅਵੇ ਨਾਲ ਕਿਹਾ ਤਾਂ ਆਹ ਭਾਅ ਮਿਲ ਜੇ ਜਿਹੜੇ ਭਾਅ ਨਾਲ ਬੱਚੀਆਂ ਦਊਂਗਾ, ਕੰਮ ਹੀ ਬੰਦ ਕਰ ਦਿਆਂਗੇ ਆਪਾਂ।
ਹੂੰ ਹੂੰ ਹੂੰ
ਲੈ ਫੋਨ ਲਾ ਦੇਵੇ ਸੰਦੀਪ ਤੂੰ ਮਹਿੰਗੀਆਂ ਵੇਚਦਾ ਯਾਰ, ਤੇਰਾ ਮਾਲ ਨਹੀਂ ਸਹੀ, ਕੰਮ ਬੰਦ।
ਕੰਮ ਹੀ ਬੰਦ ਕਰ ਦੋ, ਮਾਲ ਨਹੀਂ ਸਹੀ ਹੈ। ਠੀਕ ਆ ਜੀ, ਤੇ ਇੱਕ ਜਮਾ ਐਂਡ ਤੇ ਸਾਰੀਆਂ ਤੇ ਵੱਡਾ ਆਫਰ।
ਆਪਾਂ ਸ਼ੌਂਕ ਦਾ ਕਰਦੇ ਆ, ਆਪਾਂ ਨੂੰ ਆਫਰ ਤਾਂ ਬਾਈ ਜਿਹੜੇ ਮੇਰੀ ਗੱਲ ਸੁਣ ਲਾ, ਜਿਹਨੇ ਕਿਤੇ ਬਜਰੀ ਪਾ ਕੇ ਤੇ ਪੈਪ ਲਵਾਏ ਹੋਏ ਨਾ ਤੇ ਤਿਆਰੀ ਹੋਵੇ ਵੀ ਮੈਂ ਫਾਰਮ ਬਣਾਉਣਾ, ਤੇ ਬਣਿਆ ਪਿਆ।
ਹਾਂ, ਟੀਨਾਂ ਪਾਈਆਂ ਹੁਣ।
ਬਰਾੜ ਸਾਹਿਬ ਕੋਈ ਇੱਕ ਗੱਲ ਹੋਰ ਵੀ ਆ, ਕੋਈ ਆਪਾਂ ਨੂੰ ਇਹ ਨੀ ਵੀ ਆਪਾਂ ਪੈਸੇ ਮਾਰੇ ਧੰਦਾ ਕਰ ਰਹੇ ਆ, ਸ਼ੌਂਕ ਵੀ ਆ।
ਹੂੰ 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 ਠੀਕ ਆ।
ਅਸੀਂ ਆਪ ਗੱਲਾਂ ਕਰੀ ਜਾਂਦੇ ਆ। ਬੱਚੀਆਂ ਨਾ ਜਿੰਨੀਆਂ ਹੈਗੀਆਂ 15 ਬੱਚੀਆਂ, ਇਹਨਾਂ ਦੀ ਸੇਵਾ ਕਰ ਲਾ ਬਾਈ, 9 ਤੋਂ 10 ਮਹੀਨਿਆਂ ਦੇ ਵਿੱਚ, ਸਾਲ ਚ ਚਲੋ ਕੋਈ ਮਹੀਨਾ ਅੱਗੇ ਪਿੱਛੇ ਵੀ ਪਸ਼ੂ ਹੋ ਜਾਂਦਾ ਸੀ ਬਾਈ, ਆ ਸੈਲ ਜਾਪਦਾ ਹੋਵੇ ਤੇ ਮੈਂ ਗਾਰੰਟੀ ਦਿੰਦਾ ਵੀ 8-10 ਲੱਖ ਦਾ ਮਾਲ ਤਿਆਰ ਆ।
ਹੂੰ ਹੂੰ ਇੱਕ ਨੰਬਰ ਦੀ ਡਿਮਾਂਡ
ਡਿਮਾਂਡ ਜੀ 15,000 ਰੁਪਿਆ। ਇੱਕ ਮਿੰਟ ਦੱਸ ਦਈਏ, ਆਪਣੇ ਕੋਲ ਜੀ 13 ਵੱਛੀਆਂ ਲਾਈਨ ਦੇ ਵਿੱਚ ਦੇਖੋ, ਆ 13 ਵੱਛੀਆਂ ਖੜੀਆਂ ਲਾਈਨ 'ਚ ਵੱਡੀਆਂ ਜੀ, ਇਹ ਸਾਰੀਆਂ 15,000 ਦੀ ਰੇਟ ਨਾਲ।
ਕਿੰਨ? ਹੂੰ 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 ਅੱਛਾ, ਜਿਹੜੀ ਮਰਜ਼ੀ ਛੱਡ ਲਾ।
ਕੋਈ ਹੁਣ ਬਾਈ ਆਹ ਵੱਛੀ ਦਾ ਤੇ ਯਾਰ ਕੌਣ ਦੇ ਦੂਗਾ ਇਹੋ ਜਿਹੀਆਂ ਵੱਛੀਆਂ ਕੱਢ ਕੱਢ ਕੇ 15,000 ਦੇ ਪਾਣਾ ਦੇ ਕੋਈ ਦੇ ਦੇਵੇ, ਆਪਾਂ ਕੰਮ ਛੱਡ ਦਿਆਂਗੇ ਯਾਰ ਬਰਾੜਾ।
ਨਹੀਂ, ਨਹੀਂ ਦਿੰਦਾ, ਨਹੀਂ ਦਿੰਦਾ। ਅੱਛਾ, ਸਿੱਧਾ ਹੀ।
ਬਸ ਠੀਕ ਆ। ਇਹਦੇ ਚੋਂ ਵੀਰੇ ਮੈਂ ਕਹੂੰਗੀ ਮੁੱਲ ਵੱਧ ਘੱਟ ਵੀ ਕਰਨੇ ਸੀ, ਘੱਟ ਤਾਂ ਹੋਣੇ ਸੀ, ਤੂੰ ਵੱਧ ਨਹੀਂ ਸੀ ਤਾਂ ਨੂੰ, ਪਰ ਆਪਾਂ ਨੂੰ ਉਲਝਣ ਪਊਗੀ।
ਠੀਕ ਆ। ਹੂੰ ਠੀਕ ਆ। ਹੂੰ
ਅਗਲਾ ਨੰਬਰ ਵਾਈਜ਼ ਦੱਸ ਸਕਦਾ ਵੀ ਆਹ ਨੰਬਰ ਸਾਡੇ ਪਸੰਦ ਆ, ਆਪਾਂ 15,000 ਦੇ ਹਿਸਾਬ ਨਾਲ ਮੁੱਠੇ ਨਾਲ ਇਹਦੇ ਚੋਂ 13 ਵੱਛੀਆਂ ਦੇਵਾਂਗੇ।
13 ਵੱਛੀਆਂ ਇਹ।
ਤੇ ਵੀਰੇ ਪਿੱਛੇ ਚੈੱਕ ਪਾਸ ਖੜੀ ਬੱਚੇ, ਉਹਨਾਂ ਦਾ ਮੁੱਲ ਅੱਡ ਹੋਊ।
ਠੀਕ ਆ, ਉਹਦਾ ਅੱਡ, ਉਹ ਛੋਟੀਆਂ ਦੋ ਤੇ ਇੱਕ ਚੈੱਕ ਪਾਸ ਆ, ਉਹਨਾਂ ਦਾ ਮੁੱਲ ਅੱਡ 15,000 ਰੁਪਿਆ, ਜਿਹੜੀ ਮਰਜ਼ੀ ਤੇ ਹੱਥ ਰੱਖ ਲਿਓ, ਦੋਵਾਂ ਤੇ ਧਰ ਲਿਓ, ਤਿੰਨਾਂ ਤੇ ਧਰ ਲਿਓ, 15 ਨਾਲ ਗੁਣਾ ਕਰੀ ਚੱਲਿਓ ਵੀਰੇ।
ਹਾਂ ਸੋਰੀ ਲਿਆ ਬਈ ਬੱਚੀ ਤੂੰ ਵੀ ਲਿਆ, ਰੋਕੀ ਬਈ, ਦੇਖ ਬਰਾੜਾ ਬੱਚੀ ਠੀਕ ਆ। ਚੱਲ ਤੂੰ ਵੀ ਨਿੱਤ ਕੰਮ ਕਰਦਾ, ਕੋਈ ਬੰਦਾ ਕਹਦੇ ਵੀ ਬੱਚੀਆਂ ਅੱਜ ਬਰੀਡ 'ਚ ਹੈ ਨਹੀਂ, ਕੰਮੇ ਹੀ ਬੰਦ ਕਰ ਦਿਆਂਗੇ।
ਬਾਹਲੀ ਬੰਦ ਨਹੀਂ ਆ।
ਦੇਖ ਬੋਦੀ ਦੇਖ ਬੱਚੇ, ਇੱਥੇ ਰੋਕ ਬਈ।
ਠੀਕ ਆ, ਲਓ ਜੀ। ਠੀਕ ਆ, ਆ 2 ਨੰਬਰ ਨਾਗ।
ਆ ਦੇਖੋ ਜੀ, ਇੱਕ ਮਿੰਟ, ਬੋਦੀ ਦਿਖਾਓ ਬੱਚੀ ਦੀ, ਕੁਆਲਿਟੀ ਦਿਖਾਓ, ਖੜਨੀ ਦਿਖਾਓ ਬੱਚੀ ਦੀ।
ਬੋਦੀ ਦਿਖਾਓ, ਕੁਆਲਿਟੀ ਵੇਖੋ, ਦੰਦਾਂ 'ਚ ਹੀ ਆਈ ਵੀ ਵੈੜ ਵੀਰੇ।
ਆ ਦੇਖ, ਦਿਖਾ ਵੀਰੇ ਝੋਲੀ ਬੱਚੀ।
ਬਾਕੀ ਝੋਲੀ ਦਿਖਾ ਦਿੰਨਾ ਤੁਹਾਨੂੰ, ਐਨ ਟੌਪ ਦੀ ਝੋਲੀ ਆ, ਭੋਰਾ ਵੀ ਨਹੀਂ ਫੋੜ ਛਾਂਕ ਵੀਰੇ।
ਇਹ ਬੱਚਿਆਂ ਨੂੰ ਸੀਮਨ ਲੱਗੇ ਹੋਇਆ, ਫਿਰ ਮੈਂ ਕਹਿੰਦਾ ਇਹਨਾਂ ਨੇ ਗੱਭਣ ਨਿਕਲਣਾ ਬਰਾੜਾ।
ਠੀਕ ਆ, ਲੈ ਚੱਲੀ ਵੀਰੇ।
2 ਨੰਬਰ ਜੀ, 2 ਨੰਬਰ ਬੱਚੀ ਲਿਆਓ।
2 ਨੰਬਰ ਇਹ, 3 ਨੰਬਰ ਲਿਆ ਵੀਰੇ, ਇੱਥੇ ਲਿਆ ਲਿਆ ਬੰਨੀ ਚੱਲ।
ਤਿੰਨ ਚੜ੍ਹਦੀ ਅੱਜ ਦਾ ਚੜ੍ਹਦੀ ਤੇ ਚੜ੍ਹਦੀ ਆ ਬਰਾੜਾ, ਅੱਜ ਤਾਂ ਨਿਗਾਹ ਥੱਕ ਜੂ।
ਅੱਜ ਤਾਂ ਚੜ੍ਹਦੀ ਤੇ ਜੜਦੀ ਆ, ਹੱਥ ਨਹੀਂ ਧਰਾਉਂਦੀ ਕਿਸੇ ਪਾਸੋਂ।
ਬਾਅਦ ਨਾਲ ਕਹਿਣਾ ਜਿਹਦਾ ਨਹੀਂ ਵੀ ਦਿਲ ਕਰਦਾ ਨਾ ਵੱਛੀ ਲੈਣ ਨੂੰ, ਉਹ ਵੀ ਇੱਕ ਵੱਛੀ ਜਾਂ ਦੋ ਲਊਗਾ ਯਾਰ, ਐਡੀ ਬਰੀਡ ਤੇ ਕੰਮ ਨਹੀਂ ਕਰਦਾ, ਦੋ ਲਊ।
ਉਹ ਵੀ 2 ਲੈ ਕੇ ਜਾਊ। ਠੀਕ ਆ, ਜਿਹੜਾ ਇੱਕ ਲੈਣ ਆਇਆ 2 ਲੈ ਕੇ ਜਾਊ, ਆਹ ਪ੍ਰਿੰਟ ਨਹੀਂ ਮਿਲਣਾ ਕਿਤੇ।
ਦੇਖੀ ਬਰਾੜਾ ਫੇਸ ਕੁਆਲਿਟੀ ਦੇਖੀ ਵੀਰੇ, ਬੋਦੀ ਦੇਖ ਬੱਚੀ ਦੇ।
ਠੀਕ ਆ, ਇਹ ਵੀ ਦੰਦਾਂ ਚ ਆ ਵੈੜ, ਜਿਹੜੀ ਖੀਰੀ ਹੋਈ ਉਹ ਦੱਸ ਦਿਓ ਵੀਰੇ, ਉਹ ਆਪਾਂ ਦਿਖਾ ਦਾਂਗੇ।
ਹਾਂ ਚਾਰ ਦੰਦ ਦੀ, ਹਾਂ ਉਹ ਦੱਸ ਦਿਆਂਗੇ ਦੰਦਾਂ 'ਚ।
ਚੈੱਕ ਕਰ ਲਿਓ ਜੀ।
ਚਾਰ ਦੰਦ, ਪੱਕੜ ਕੋਈ ਨਹੀਂ, ਆਪਣੀ ਪੱਕੜ ਦੀ ਗਾਰੰਟੀ।
ਠੀਕ ਆ, ਚਾਰ ਥਣ, ਅੰਦਰ ਦੀ ਵੀ ਫੁੱਲ ਗਾਰੰਟੀ ਆ।
ਚਾਰ ਥਾਂ, ਠੀਕ ਹੈ ਜੀ, ਫੁੱਲ ਗਾਰੰਟੀ। 3 ਨੰਬਰ ਜੀ, ਲੈ ਜਾ ਬਾਈ 15।
ਠੀਕ ਹੈ, 3 ਨੰਬਰ 15,000 ਆ। 4 ਨੰਬਰ ਬਾਹਲਾ ਸੋਹਣਾ ਪ੍ਰਿੰਟ ਆਇਆ। ਪਾਣੀ ਪੂਣੀ ਪੀ ਲੈਣ ਦਿਆ ਕਰ ਚੋਬਰਾ ਇਹਨੂੰ, ਗਰਮੀ ਆ।
ਪਾਣੀ ਵੀਰੇ ਇਹਦਾ ਤੂੰ ਵੀਡੀਓ ਪਾ, ਇਹਦਾ ਮਾਲਕਾਂ ਦੀ ਖੁਰਲੀ ਤੇ ਪੀਣਗੀਆਂ ਜਾ ਕੇ।
ਅੱਛਾ, ਮਾਲਕਾਂ ਦੇ ਵੀਰੇ ਆਪਾਂ ਕਿਹੜਾ ਪੱਠੇ ਪਾਤੇ ਗਾਂ ਵਾਲੇ ਪੱਠੇ।
ਹਾਂ ਬੜਾ ਇੱਕ ਮਿੰਟ ਵੀਰੇ, ਸਾਰੇ ਵੀਡੀਓ ਸਾਰੇ ਭੈਣ ਭਰਾ ਸਿਆਣੇ, ਦੇਖੋ ਆਹ ਚੀਜ਼, ਆਹ ਦੇਖੋ ਐਡਾ ਬੱਚਾ ਯਾਰ, ਇੰਨਾ ਸੈਕਸਡ ਸੀਮਨ ਦੀ ਬੱਚੀ ਆ, ਇਹ ਆਪਾਂ ਨੂੰ ਵੀ ਦੇਖਦੀ ਆ, ਕਹਿਣ ਤੇ ਨਹੀਂ ਹੁੰਦੀ।
ਕਹਿਣ ਦੀ ਗੱਲ ਨਹੀਂ।
ਆਹ ਚੀਜ਼ਾਂ ਯਾਰ 15,000 ਰੁਪਏ ਜਿਹੜਾ ਬੰਦਾ ਦੇ ਰਿਹਾ, ਇਹ ਕੀ ਕਮਾ ਰਿਹਾ ਪਿੱਛੇ। ਦੇਖੋ ਪਹਿਲਾਂ ਇਹ ਦੇਖੋ, ਸਭ ਨੂੰ ਮਾਰਕੀਟ ਦਾ ਪਤਾ ਯਾਰ,
ਹਾਂ, ਜਿਹਤੋਂ ਲੈ ਕੇ ਆਂਦੀ ਆ ਉਹਨੂੰ ਵੀ ਪਤਾ ਕਿੰਨੇ ਦੀ ਲੈ ਕੇ ਆਂਦੀ ਆ।
ਸਭ ਨੇ ਵੇਖਣੀਆਂ, ਜਿਹਨਾਂ ਤੋਂ ਲਈਆਂ ਫਾਰਮ ਚ ਉਹਨੇ ਵੀ ਦੇਖਣੀਆਂ।
ਹਾਂ, ਅਗਲਾ ਕਹਿੰਦਾ ਕਿੰਨਾ ਕੁ 25,000 ਕਮਾਈ ਕਿ 30,000।
ਘਾਟੇ ਨਾ ਵੇਚਦਾ ਨਹੀਂ 100 ਵੀ, ਮੈਂ ਇਹ ਵੀ ਮੇਰੀ ਆਦਤ ਨਾਲ ਕਹਿੰਦਾ ਕਦੇ ਨਾ ਨਾ।
ਪਰ ਜਾਇਜ਼ ਕਮਾਈ ਆ 500,000 ਦੇ ਹਿਸਾਬ ਨਾਲ।
4 ਨੰਬਰ ਵੱਛੀ ਹੈ ਜੀ ਇਹ 4 ਨੰਬਰ ਵੱਛੀ ਹੈ, ਚਾਰ ਥਣ ਆ ਵੀਰੇ, ਮਗਰ ਊਂ ਆਪਣਾ ਨੀ ਜਿਹੜੇ ਉਹਦੇ ਬਿੰਦੂ ਜੀ, ਹਾਂ ਦੋ ਚਾਰ ਥਣ ਦੁੱਧ ਵਾਲੇ ਆ ਜੀ, ਠੀਕ ਹੈ ਜੀ।
4 ਨੰਬਰ ਵੱਛੀ, ਝੋਲੀ ਚੈੱਕ ਕਰ ਲਓ ਵੀਰੇ ਕਰਮ ਵਾਲੀ ਦੇ ਦਾਣੇ ਜੇ। ਜਾਣੀ ਇਹ ਫੋਟ ਨਹੀਂ ਕਹਿ ਸਕਦੇ ਇਹਨੂੰ, ਦਾਣੇ ਜੇ ਕਹਿੰਦੇ ਹੁੰਨੇ ਆ।
ਨੌ ਜੀ ਨੌ ਨੌ ਨਾ ਵੀਰੇ ਨਾ, ਦੇਖੋ ਦੋ ਦੰਦ ਬੱਚਾ ਪਿਓਰ ਆ ਜੀ, ਦੋ ਦੰਦ ਜੀ, ਦੋ ਦੰਦ, ਦੋ ਦੰਦ, ਚਾਰ ਦੰਦ ਕੱਚੀਆਂ ਹੀ ਬੱਚਾ।
ਤੁਹਾਨੂੰ ਪਤਾ ਹੀ ਆ ਜਿੰਨਾਂ ਕੋਲ HF ਰੱਖੀਆਂ ਹੋਣਗੀਆਂ। ਲਓ ਜੀ, ਕਿੰਨੇ ਦੰਦ ਆ ਜੀ? ਲਓ, ਅਜੇ ਪ੍ਰੋਪਰ ਹੋਇਆ ਨਹੀਂ।
ਇੱਕ ਨੰਬਰ ਹੋਰ ਆ ਜੀ, ਇਹ ਮੁੱਠੇ 'ਚ 15,000 ਦੀ ਤਾਂ ਜਾਊ ਜੇ ਇਹਦੇ ਨਾਲ ਹੋਰ ਜਾਊ, ਕੱਲੀ ਦਾ 20-22,000 ਰੁਪਈਆ ਮੁੱਲ ਹੋਊਗਾ ਇਹਦਾ।
ਹਾਂ, ਅੱਛਾ, ਜੇ ਕੱਲੀ ਲੈ ਕੇ ਜਾਊਗਾ, ਜੇ ਇਹਦੇ ਨਾਲ 4 ਨੰਬਰ ਨਾਲ ਕੋਈ ਵੀ ਬੱਚੀ ਗਾਉਂ ਪਛਾਓ ਲੈ ਜੇ, ਠੀਕ ਆ, ਫੇਰ 15,000 ਦੇ ਹਿਸਾਬ ਨਾਲ ਜਾਊ, ਨਹੀਂ ਇਹਦਾ ਮੁੱਲ 20-22,000 ਆ।
ਹਾਂ ਜੋੜਾ ਲਿਆਊਗਾ ਫਿਰ ਵੀ 15 ਦੀ, ਕੋਈ ਵੀ ਕਰ ਲਵੇ ਬਾਅਦ ਘੱਟ, ਕੋਈ ਜੋੜਾ ਹੋ ਜੇ ਤੇ ਹਾਂਜੀ
4 ਨੰਬਰ 5 ਲਿਆਈ ਵੀਰੇ।
ਲੈ ਜਾਵੇ।
5 ਨੰਬਰ ਕੁਆਲਿਟੀ ਚ ਦੰਦੋਂ ਕਿਵੇਂ ਆ ਜੀ? 5 ਨੰਬਰ
ਦੰਦੋਂ ਹੀ ਹੋਊਗੀ, ਚਾਰ ਦੰਦ ਹੋਊਗੀ ਇਹੀ ਆ ਵੀਰੇ, ਕੋਈ ਚਾਰ ਦੰਦ ਆ, ਕੋਈ ਛੇ ਦੰਦ ਆ, ਕੋਈ ਦੋ ਦੰਦ ਆ, ਕੋਈ ਖੀਰੀਆਂ ਵਿੱਚੋਂ, ਕੋਈ ਪੱਕੀ ਨਹੀਂ ਹੈਗੀ ਬੱਚੀ ਪੂਰੇ ਦੰਦ।
4 ਦੰਦ ਜੀ, ਕੁਆਲਿਟੀ ਦੋ, ਠੀਕ ਆ, ਕੋ ਖੀਰੀਆਂ ਵਿੱਚ ਖੀਰ, ਠੀਕ ਆ, ਇਹਦੀ ਵੀ ਕਰ ਲਓ ਕੁਆਲਿਟੀ ਚੈੱਕ।
ਬਰੀਡ ਦੇਖੋ ਚੈੱਕ ਜੀ, ਖੜਨੀ ਖੁੜਨੀ ਦੇਖੋ, ਪੁੜਾ ਪੁੜਾ ਬੱਚੀ ਦਾ ਕਿੱਥੇ ਆ।
ਠੀਕ ਆ। ਝੋਲੀ ਦਿਖਾ ਦੀ ਵੀਰੇ ਇਹਦੀ, ਉਸ ਪਾਸੇ ਕਰ ਦੋ ਜੀ।
ਲਓ ਜੀ ਝੋਲੀ ਤਾਂ ਬਰਾੜਾ ਹੱਥ ਨਹੀਂ ਧਰਾਉਂਦੀਆਂ ਅੱਜ ਕਿਤੇ, ਛਾਂਟ ਛਾਂਟ ਲਈਆਂ ਬਰਾੜਾ, ਛਾਂਟ ਛਾਂਟ ਕੇ, ਛਾਂਟ ਛਾਂਟ ਕੇ, ਜਿਵੇਂ ਕਹਿੰਦਾ ਨਾ ਐ ਹੀਰੇ ਹੀ ਆ।
ਲਓ ਜੀ। ਅੱਜ ਨਹੀਂ। ਠੀਕ ਆ, ਠੀਕ ਆ, ਠੀਕ ਆ ਵੀਰੇ।
ਆਪਾਂ ਨੂੰ ਕੋਈ ਵੀਰੇ ਇੱਕ ਦਿਨ ਦੱਸਦਾ ਮੈਂ ਕੋਈ ਇਹ ਨਹੀਂ ਚੀਜ਼ ਕਰਦਾਗਾ ਵੀ ਆਪਾਂ ਵੇਚਣੀਆਂ ਕਰਕੇ ਉਹ ਕਰਦੇ ਹਾਂ ਵੀ ਨਹੀਂ ਬਈ ਐਂ ਫਲਾਣਾ।
ਹੂੰ ਹੂੰ
ਬਾਈ ਜਿਹੜੀ ਚੀਜ਼ ਚੰਗੀ ਉਹਨੂੰ ਚੰਗੀ ਕਵਾਂਗੇ ਬਰਾੜ, ਠੀਕ ਆ।
ਠੀਕ ਆ।
ਅੱਗੇ ਮੈਂ ਕਹਿੰਦਾ ਵੱਛੀ 2 ਲੱਖ ਦੀ ਪਈ, ਵੱਛੀ 1500 2000 ਦੀ ਵੀ ਮਿਲ ਜਾਂਦੀ, ਠੀਕ ਆ।
ਉਹ ਬਰੀਡ ਪੂਰੀ ਆ ਵੀਰੇ, ਦੁੱਧ ਬਰੀਡ ਨੇ ਦੇਣਾ।
ਪਰ ਬਰਾੜਾ ਬਰੀਡ ਦੇਖ ਵੱਛੀਆਂ ਦੀ, ਦੁੱਧ ਬਰੀਡ ਨੇ ਦੇਣਾ। ਹਾਂ ਤੇ ਜਿਹੜਾ ਆਪਾਂ ਇੱਕ ਗੱਲ ਹੋਰ ਕਰਦੇ ਲੈ ਜਾ ਵੀ, ਦੇਖੋ ਜੀ ਬਰਾੜ ਸਾਹਿਬ, ਇਹਨਾਂ 'ਚ ਹੋਰ ਲੰਮੀ ਗੱਲ ਆ, ਜੇ ਚੈੱਕ ਪਾਸ ਹੋਈ ਜਾਂਦੀਆਂ ਬੱਚਿਆਂ ਇਹਨਾਂ 'ਚ ਨਿਰਗੋ ਹੀ ਕਮਾਈ ਹੈ, ਦੁੱਗਣਾ ਦੀ ਉਹਦੇ ਹੋਈ ਜਾਣੀਆਂ।
ਠੀਕ ਆ। ਨਿਰੀ ਕਮਾਈ ਆ। ਆ ਲੈ ਆਈ ਇੱਕ ਆਰ ਸ਼ਹਿਰ ਲੈ ਆਂਦੀ ਹੈ, ਮਿਲਦੀ ਤਾਂ ਹੈ ਨਹੀਂ ਬਈ, ਕਿੱਥੋਂ ਲੱਭ ਲਿਆਂਦੀ ਤੂੰ?
ਬਾਈ ਅੱਜ ਤਾਂ ਸਾਰਾ ਇਹੀ ਨਹੀਂ ਹੈਗਾ ਜੋ ਕੋਈ ਮੁੱਠਾ ਲੈਂਦਾ ਫਾਰਮ ਵਾਲਾ ਬੰਦਾ ਵੀ ਉਹ 'ਚ ਮੇਰੇ ਕੋਲ ਆਹ ਬਰੀਡ ਨਹੀਂ ਹੈਗੀ, ਠੀਕ ਆ।
ਹੂੰ ਹੂੰ
ਬਰੀਡ ਸਾਰੀ ਫੁੱਲ ਐਰ ਸ਼ਹਿਰ ਬੱਚੀ ਆ, ਇਹ ਮੁੱਠੇ 'ਚ ਉਹੀ ਭਾ ਜਾਊਗੀ।
ਅੱਛਾ, ਮੁੱਠੇ 'ਚ ਜਾਊਗੀ, ਕੱਲੀ ਨਹੀਂ ਜਾਣੀ।
ਹਾਂ ਮੁੱਠੇ ਜਾਊਗੀ, ਉਹਦਾ ਇਹਦਾ 20, ਉਹਦਾ 20-22,000 ਮੰਗਦੇ, ਮੁੱਠੇ 'ਚ ਵੀ 15,000 ਦੀ,
ਠੀਕ ਆ, ਝੋਲੀ ਦਿਖਾ ਦੀ ਵੀਰੇ ਇਹਦੀ। ਜੇ ਕੋਈ ਕਹੂਗਾ ਕੱਲੀ ਆਇਰ ਸ਼ਹਿਰ ਚਾਹੀਦੀ ਫੇਰ ਨਹੀਂ ਵੀਰੇ, 15,000 ਦੇ ਹਿਸਾਬ ਨਾਲ ਮਿਲਣੀ ਫਿਰ।
ਫੇਰ 20,000 ਦੀ ਜੋੜਾ ਕਰ ਲੂਗਾ ਜੀ, ਫੇਰ ਚੱਲ 30 ਦਾ ਦੇ ਦੇਂਗੇ।
ਜੋੜਾ 15 ਦੇ ਹਿਸਾਬ ਨਾਲ ਜਾਊਗਾ।
ਦੇਖੋ ਮਾੜਾ ਦੇਖੋ ਵੀਰੇ
ਇੱਕ ਵੱਛੀ ਇਹਦੇ ਨਾਲ ਰਲਾਉਣੀ ਪੈਣੀ ਆ, ਪਹਿਲਾਂ ਦੱਸ ਦਿੰਦੇ।
ਬਰਾੜ ਯਾਰ, ਹੁਣ ਬੰਦੇ ਕੋ ਫਾਰਮ ਜ਼ੀਰੋ ਲਈਆਂ ਦੇ ਯਾਰ, ਇੱਕ ਸੀ ਉਹਦੇ ਕੋਲ, ਕਹਿੰਦਾ ਬਾਈ ਮਸਾਂ ਕਦੇ ਸੀਮਨ ਲਵਾ ਕੇ ਮਾਂ ਇੱਕ ਬੱਚੀ ਆਈ ਹੈ। ਪਰ ਬੱਚੀ ਯਾਰ ਇੱਕ ਮੈਂ ਗੱਲ ਕਹਿੰਦਾ, ਮੈਨੇ ਵੱਲੋਂ ਬੱਚੀ ਚੜਦੇ ਉਹ ਚੜਦੀ ਆ।
ਠੀਕ ਆ, ਕੁਆਲਿਟੀ ਦੇਖ ਸਕਦੇ ਹੋ।
ਹਾਂਜੀ ਬੰਦੀ
ਲੈ ਚੱਲੀ ਵੀਰੇ, ਇਹ ਵੀ 15,000 ਰੁਪਏ ਚ ਜੋੜੇ ਨਾਲ।
ਕਿੰਨੇ ਨੰਬਰ ਆਈ ਇਹ?
ਕਿੰਨੇ 6 ਨੰਬਰ ਨਾਲ ਗਾ ਵੀਰੇ ਇਹ।
6 ਨੰਬਰ ਲਿਆ ਵੀ 7 ਨੰਬਰ।
ਠੀਕ ਆ, 7 ਨੰਬਰ ਲਿਆਓ ਜੀ ਬਾਹਰ ਨੂੰ।
7 ਨੰਬਰ ਦੀ ਵੀ ਕੁਆਲਿਟੀ ਕਰ ਲਓ ਚੈੱਕ, ਨਗੀਨੇ ਪੀਸ ਹੀ ਆ।
ਹੌਲੀ ਆਰਾਮ ਨਾਲ ਬਰੀਡ ਦੇਖ, ਚਮਕਾਂ ਦੇਖ ਬਰਾੜਾ,
ਸਹੀ ਗੱਲ ਆ, ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਟੌਪ ਕੁਆਲਿਟੀ ਕਹਿ ਸਕਦੇ ਆ ਜੀ।
ਚਮਕਾਂ ਨਹੀਂ ਹੈ ਆ। ਇੱਕ ਹੋਰ ਵੀ ਆ, ਥਣਾਂ ਦੀਆਂ ਵੱਛੀਆਂ ਬਹੁਤ ਚੰਗੀਆਂ। ਦੇਖੋ ਜੀ, ਚਾਰ ਹੀ ਥਣ
ਲਓ ਜੀ ਝੋਲੀ ਇਹਦੀ ਵੀ ਚੈੱਕ ਕਰ ਲਓ। ਇੱਕ ਦੇ ਸੀਗੇ ਉਹ ਆਪਾਂ ਚੰਗੀ ਤਰ੍ਹਾਂ ਦਿਖਾ ਵੀ ਦਿੱਤੇ ਆ, ਦੱਸ ਵੀ ਦਿੱਤੇ ਆ।
ਦਿਖਾ ਦਿਓ ਜੀ। ਹਾਂਜੀ,
ਲੈ ਚੱਲੀ ਵੀਰੇ, ਲੈ ਜੀ ਨਾਲ ਹੀ ਮੋੜ ਕੇ। ਦੰਦਾਂ 'ਚ ਕਿਵੇਂ ਆ ਵੀਰੇ?
ਮੋੜ ਦੰਦਾਂ 'ਚ ਇਹ ਵੀਰੇ ਚਾਰ ਦੰਦ ਹੋਊਗੀ।
ਠੀਕ ਆ, ਲੈ ਚੱਲੀ। ਇਹ ਹੋ ਗਏ ਵੀਰੇ 7 ਨੰਬਰ ਨਗ ਹੋ ਗਿਆ ਜੀ।
ਹਾਂਜੀ ਹਾਂਜੀ,
8 ਨੰਬਰ ਲਿਆਓ। ਆ ਨਗੀਨਾ ਕਿੱਥੋਂ ਲੈ ਕੇ ਆ?
ਇਹ ਆ ਬਰਾੜਾ ਅੱਜ ਨਗੀਨੇ ਹੀ ਆ ਅੱਜ ਦਾ।
ਕਿਤੇ ਹੁੰਦੇ ਨਾ ਇਹਦੇ ਸਿੰਗ
ਅੱਜ ਯਕੀਨ ਕਰੀ ਬਰਾੜਾ, ਸੀਮਨਾਂ ਦੇ ਪੈਸੇ ਲੈਣੇ ਅੱਜ।
ਆ। ਗੇੜਾ ਕਢਾ ਇਹਦਾ ਮਾੜਾ ਜਿਹਾ ਲੰਮਾ ਲੰਮਾ ਲੈ ਕੇ ਜਾਈ, ਗੇੜਾ ਕਢਾ।
ਇਹਦਾ ਗੇੜਾ ਕਢਾ ਦੇ ਵੀਰ।
ਆਹ ਪ੍ਰਿੰਟ ਤਾਂ ਮਿਲਦਾ ਹੀ ਨਹੀਂਗਾ।
ਇੱਕ ਚੀਜ਼ ਹੋਰ ਆ ਬਰਾੜ, ਜਿਹਦੇ ਸਿੰਗ ਆ ਹੁਣ ਰਬੜਾਂ ਚੜ ਜਾਂਦੀਆਂ ਸਿੰਗਾਂ ਤੇ, ਕੋਈ ਦਗਾਉਣ ਦੀ ਲੋੜ ਨਹੀਂ, ਕੋਈ ਵਢਾਉਣ ਦੀ ਲੋੜ ਨਹੀਂ।
ਹਾਂ, ਹੁਣ ਉਹ ਨਵੀਂ ਤਕਨੀਕ ਆ ਗਈ ਆ ਵੀਰੇ, ਉਹ ਕਈ ਡਾਕਟਰ ਸਾਹਿਬਾਨ ਚਾੜ ਦਿੰਦੇ।
ਉਹਦੇ ਚ ਹਾਂਜੀ, ਰੋਕ ਲਾ ਵੀਰੇ, ਰੋਕ ਲਾ। ਉਹਦੇ ਚ ਬਰਾੜ ਸਾਹਿਬ ਜਾਨਵਰ ਨੂੰ ਪਰੇਸ਼ਾਨੀ ਕੋਈ ਨਹੀਂ ਆਉਂਦੀਗੀ, ਉਹ ਰਬੜ ਚੜ ਜੂਗੀ, ਉਹ ਆਟੋਮੈਟਿਕ ਹੀ ਲੈ ਜਾਣੇ।
ਅੱਛਾ, ਹੌਲੀ ਹੌਲੀ ਲੈ ਜਾਣੇ ਆ।
ਹਾਂਜੀ ਹਾਂਜੀ ਹਾਂਜੀ, ਅੰਦਰੋਂ ਕਲੀਅਰ ਹੈ ਡਾਕਟਰ ਸਾਹਿਬ।
ਠੀਕ ਆ, ਝੋਲੀ ਦਿਖਾ ਦੀ ਵੀਰੇ, ਫੂਡ ਚੰਗ ਪੂਰਾ ਵੀ ਨੇ। ਠੀਕ ਆ ਜੀ।
ਇਹ ਆਪਣਾ ਚੈੱਕ ਕੀਤੀ ਗੱਲ ਦੀ ਡਾਕਟਰ ਨੇ, ਉਹ ਕਹਿੰਦਾ 1 ਜਾਂ 2 ਦਿਨ ਚ ਹੀਟ ਚ ਆ ਜੂਗੀ ਇਹ ਬੱਚੀ।
ਇੱਕ ਜਾਂ ਦੋ ਦਿਨ ਚ ਆਜੂ।
ਹਾਂਜੀ ਹਾਂਜੀ,
ਲੈ ਚੱਲੀ ਵੀਰੇ। ਇਹ ਫਿਰ ਕੱਲੀ, ਇਹ ਕੱਲੀ ਤਾਂ ਨਹੀਂ ਦੇਣੀ 15 ਦੀ?
ਬਰਾੜਾ ਪੂਰਾ ਲੇਸੀਆਂ ਹੀ ਆ ਯਾਰਾ, ਕੌਣ ਕਰੂ? ਚੱਲ ਕੋਈ ਨਾਲ ਲਾ ਲਵੇ ਕੋਈ ਇਹਦੇ, ਫਿਰ 15 ਦੀ ਦੇ ਦਾਂਗੇ।
ਫਿਰ 15 ਦੀ ਦੇ ਦੇ, ਯਾਨੀ ਜੋੜਾ ਲੈ ਲਵੇ, ਜਿਹੜਾ ਮਰਜ਼ੀ ਲੈ ਲਵੇ।
ਇੱਕ ਨਾਲ ਲੈ ਲਵੇ, ਹਾਂ ਜੋੜਾ ਲੈ ਲਵੇ, ਕਿਉਂਕਿ ਇਹਦੇ ਚ ਪੂਰੇ ਹੁੰਦੇ 1000, ਦੂਜੀ ਚ ਬਾਜੂ, ਹੋਰ ਕੀ।
ਠੀਕ ਆ ਜੀ। ਤੇ ਨਗ ਆ ਗਿਆ ਵੀਰੇ ਆਪਣਾ
ਆ ਦੇਖੋ ਮਾੜਾ ਜਿਹਾ, ਆ ਚਿੱਟੀ ਵੱਛੀ ਆਪਾਂ ਜੇ ਕੋਈ ਨਾਲ ਲੈਂਦਾ ਫਿਰ 15,000 ਦੇ ਹਿਸਾਬ ਨਾਲ ਦੇਵਾਂਗੇ।
8, 8 ਨੰਬਰ ਨਗ।
ਇੱਕ ਜੀ ਹੋਰ 8 ਨੰਬਰ। ਹਾਂ ਹਾਂਜੀ,
ਠੀਕ ਆ। ਤੇ 9 ਨੰਬਰ ਨਗ ਕਾਲੀ ਵੈੜ ਵੀਰੇ, ਗਾਰੰਟੀ ਆ ਜੀ?
ਆਜੋ, ਇਹ ਖੀਰੀ ਹੈ ਜੀ, ਗਾਰੰਟੀ ਗਾਰੰਟੀ ਵੀਰੇ।
ਪੱਟ ਕੇ ਦਿਖਾ ਦੇ ਦੰਦ।
ਹਾਂਜੀ ਹਾਂਜੀ ਸਰ ਦਿਖਾਓ।
ਠੀਕ ਆ। ਬਾਕੀ ਝੋਲੀ ਇਹਦੀ ਵੀ ਦਿਖਾ ਦਿੰਨੇ ਆ ਤੁਹਾਨੂੰ, ਪੂਰੀ ਟੌਪ ਦੀ ਝੋਲੀ ਆ, ਫੂਡ ਸ਼ੰਕ ਭੂਰਾ ਵੀ ਨਹੀਂ ਜੀ।
ਆਇਓ, ਜਿਹੜੀ ਦੱਸਤੀ ਬਰਾੜ ਉਹ ਹੀ ਨਿਕਲੂਗੀ।
ਕੁਆਲਿਟੀ ਤੁਸੀਂ ਚੈੱਕ ਕਰ ਲਓ, ਦੰਦ ਮੈਂ ਚੈੱਕ ਕਰਾਂ।
ਲੈ ਦੇਖ ਦੇਖ, ਜਿਹੜੀ ਮੇਰੇ ਆ ਕੇ ਦੇਖ ਲਵੇ, ਅਗਲਾ ਲਾ ਕੇ ਦੇਖ ਲਵੇ, ਜਿਹੜੀ ਗੱਲ ਮੈਂ ਕਹੂੰ ਉਹੀ ਨਿਕਲੂ।
ਲਓ, ਠੀਕ ਆ। ਹਾਂ ਠੀਕ ਆ।
ਲਓ ਚਾਰ ਹੀ ਥਣ ਦੇਖੋ ਜੀ, ਚਮਕ ਦੇਖੀ ਬਰਾੜ, ਧੱਪੇ ਕਰਾ ਕੇ ਮਾੜੀ ਬੱਚੀ ਸੀ।
ਅੱਛਾ, ਉਧਰ ਦੀ ਵੇਖ ਲਵੇ ਆਪਦੀ। ਠੀਕ ਆ, ਠੀਕ ਆ, ਝੋਲੀ ਬੜੀ ਚੰਗੀ ਆ।
ਠੀਕ ਹੈ ਵੀਰੇ, ਐਨ ਤੋਰੀ ਵੀਰੇ ਮਾੜੀ।
ਠੀਕ ਆ ਜੀ, ਲੈ ਚੱਲੀ ਵੀਰੇ।
ਕਿੰਨੇ ਨੰਬਰ ਹੈ?
9 ਨੰਬਰ ਜੀ, ਇਹ 9 ਨੰਬਰ ਨਾਗਾ।
9 ਨੰਬਰ ਜੀ।
10 ਨੰਬਰ ਵਾਲਾ ਵੀ ਬਾਹਲਾ ਚੰਗਾ ਪ੍ਰਿੰਟ ਆਇਆ ਜੀ।
ਇਹ ਆ ਬਰਾੜਾ ਬਾਲੀਆਂ ਨਜਾਇਜ਼ ਚੰਗੀਆਂ ਅੱਜ ਤਾਂ।
ਅੱਜ ਤਾਂ ਨਜਾਇਜ਼ ਚੰਗੀ ਆ, ਕੁਆਲਟੀਆਂ ਤੁਸੀਂ ਦੇਖ ਸਕਦੇ
ਅੱਜ ਤਾਂ ਜੇ ਭੈਣ ਭਰਾ ਕਦਰ ਨਾ ਪਾਉਣ ਬਰਾੜਾ, ਫਿਰ ਵਪਾਰ ਕਰਨ ਦਾ ਸਵਾਦ ਨਹੀਂ ਆਇਆ।
ਹੈ। ਅੱਜ ਜੇ ਵੀਡੀਓ ਸ਼ੇਅਰ ਨਾ ਕੀਤੀ ਫਿਰ ਫਾਇਦਾ ਹੀ ਨਹੀਂ ਕੋਈ।
ਮੈਂ ਇੱਕ ਗੱਲ ਹੋਰ ਕਹਿਣਾ, ਇੱਕ ਮਿੰਟ ਬਰਾੜ ਸਾਹਿਬ, ਆਪਾਂ ਇਹ ਨਹੀਂ ਕਹਿੰਦਾ ਯਾਰ ਜਿਹਨੇ ਨਹੀਂ ਲੈਣੀ ਉਹ ਕਦੇ ਯਾਰ ਮਿੱਤਰ ਨੇ ਲੈਣੀ, ਕਦੇ ਰਿਸ਼ਤੇਦਾਰ ਨੇ ਲੈਣੀ, ਭਰਾ ਵੀਡੀਓ ਗਾਲੀਆਂ ਸ਼ੇਅਰ ਜ਼ਰੂਰ ਕਰਿਓ, ਪਰ ਚੀਜ਼ਾਂ ਬਹੁਤ ਚੰਗੀਆਂ
ਹਾਂ, ਅੱਜ ਚੀਜ਼ਾਂ, ਅੱਜ ਵੱਖਰਾ ਹੀ ਚੀਜ਼ ਆਈ ਆ। ਲੈ ਚੱਲੀ, ਲੰਮੀ ਲੈ ਚੱਲੀ।
ਆਪਣੇ ਕੋਲੇ ਵੀ ਨੀ ਬਰਾੜ ਡੇਲੀ ਆਉਂਦੀਆਂ ਇਹੋ ਜਿਹੀਆਂ।
ਡੇਲੀ ਨਹੀਂ ਆਉਂਦੀ ਆ ਕਿਉਂਕਿ ਜਿਹੋ ਜਿਹਾ
ਚਲੋ ਸਾਰੀਆਂ ਬੱਚੀਆਂ ਫਾਰਮ ਦੀਆਂ ਅੱਗੇ ਹੁੰਦੀਆਂ ਨਹੀਂ ਆਪਣੇ ਕੋਲ।
ਅੱਜ ਪ੍ਰਿੰਟ ਬਾਹਲੇ ਸੋਹਣੇ ਆ। ਇਹਦਾ ਥਣ ਵੇਖ, ਅੱਜ ਪੂਰਾ ਮੋਟਾ ਮੋਟਾ ਥਣ ਹੈ ਜੀ, ਚੈੱਕ ਕਰ ਲਓ।
ਬਹੁਤ ਸੋਹਣਾ ਥਣ, ਲੇਸੀ
ਲਿੱਸੀ ਜ਼ਰੂਰ ਹੈ ਇਹ, ਤੁਹਾਨੂੰ ਮੈਂ ਪਹਿਲਾਂ ਕਹਿ ਦਿੰਦਾ।
ਲੇਸੀ ਵਿੱਕੀ। ਇੱਕ ਮਿੰਟ ਬਰਾੜ ਰੁਕੀ, ਇੱਧਰ ਦੇਖੀ, ਆ ਦੇਖ, ਆਹ ਚੀਜ਼ ਨਾ ਅਗਲੇ ਨੇ ਐਂ ਦੇਖਣੀ ਹੈ ਯਾਰ, ਇਹ ਕਿਤੇ ਬੁਰਸ਼ ਨਾਲ ਤਾਂ ਨਹੀਂ ਕੀਤਾ, ਆਹ ਬੁਰਸ਼ ਨਾਲ ਤਾਂ ਨਹੀਂ ਲਾਇਆ ਹੋਇਆ ਰੰਗ ਲਾਈ ਕਹੂਗਾ।
ਅੱਛਾ, ਰੰਗ ਦਾ ਨਹੀਂ ਮਾਰਿਆ।
ਦੇਖ ਕੁਦਰਤ ਦੇ ਰੰਗ ਤੇ ਬਰੀਡ ਦੇਖ ਬਰਾੜ ਕਿੰਨੀ ਇਹਦੇ ਵਿੱਚ।
ਜਿਹੜੇ ਆਹ ਪ੍ਰਿੰਟ ਅੱਜ ਲਈ ਫਿਰਦਾ, ਇਹਦਾ ਟਾਵੇਂ ਹੀ ਮਿਲਦੇ ਆ।
ਲੈ ਵੀਰੇ, ਮੈਂ ਕਹਿੰਦਾ ਚਲੋ ਆਪਾਂ ਵੀ ਜ਼ਿਮੀਂਦਾਰ ਬੰਦੇ, ਸ਼ੌਂਕ ਹੋਇਆ ਨਾ ਜਿਹਨੇ ਮਾਲ ਕਰਨਾ ਵਾ ਵੀ ਗਾਂਹ ਅੱਗੇ ਕੰਮ ਸ਼ੁਰੂ ਕਰਨਾ। ਅੱਜ ਤਾਂ ਵੀਰੇ ਆਫਰ ਵਾਲਾ ਕੰਮ ਹੀ,
ਆਫਰ ਹੀ ਆ ਇਹ ਵੀ 15 ਚ।
ਇਹ ਵੀ 15 ਚ।
10 ਨੰਬਰ। ਠੀਕ ਆ,
ਹੋਰ ਵੀ ਵੀਡੀਓ ਦੇਖਣ ਖੋਲ ਕੇ ਲੋਕਾਂ ਦੀਆਂ ਨਾਲ, ਆਪਾਂ ਕਹਿੰਦੇ ਸਾਰੇ ਦੇਖਣ, ਮੈਂ ਨਹੀਂ ਕਹਿੰਦਾ ਸਾਰੇ ਵਧੀਆ ਕੰਮ ਕਰਦੇ।
ਠੀਕ ਆ, ਠੀਕ ਆ, ਵੀਡੀਓ ਸ਼ੇਅਰ ਕਰ ਦਿਓ।
ਹਾਂ ਵੀਡੀਓ ਦੇਖਣਾ ਲਿਆ ਬਈ।
ਠੀਕ ਆ। 11 ਨੰਬਰ, ਸੌਰੀ ਇਹ ਕਿੰਨਾ ਨੰਬਰ ਹੋ ਗਿਆ?
ਇਹ ਹੈਗਾ 12 ਨੰਬਰ ਜੀ, 12 ਨੰਬਰ ਜੀ, 11 12 ਨੰਬਰ ਜੀ।
12 ਨੰਬਰ ਹੋ ਗਿਆ ਹਨਾ। 11 ਆਪਾਂ ਦਿਖਾਤੀ ਆ, 12 ਨੰਬਰ ਨਗ। ਆਪਦਾ ਵੀਰੇ ਨੰਬਰ ਗਿਣ ਲਿਓ ਜੀ, ਕਈ ਵਾਰ ਮਾੜੀ ਮੋਟੀ ਮਿਸਟੇਕ ਵੀ ਹੋ ਜਾਂਦੀ ਹੈ।
ਬਰਾੜ ਇੱਕ ਗੱਲ ਮੈਂ ਕਹਿ ਦਿੰਦਾ, ਬੱਚੀ ਕੋਈ ਐਂ ਨਹੀਂ ਕਹਦਾ ਵੀ ਆਹ ਸਿੱਧੀ ਬੱਚੀ ਵਿੱਚ ਹੌਲੀ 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 ਕੋਈ ਨੀ, ਕੋਈ ਡਰਦੀਆਂ ਥੋੜਾ ਰੱਸਾ ਰੁੱਸਾ ਨਹੀਂ ਪਾਇਆ, ਥੋੜਾ ਥੋੜਾ ਮੂਰੀ ਮਾਰੀ ਪਾਉਣਾ, ਡਰ ਨਾ ਗਿਆ।
ਬਚਾ ਕੇ ਜੀ, ਬਚਾ ਕੇ, ਕੋਈ ਗੱਲ ਨਹੀਂ, ਡਰਦੀ ਆ ਡਰਦੀ, ਕੋਈ ਗੱਲ ਨਹੀਂ। ਮਾੜਾ ਮੋਟਾ ਕਈ ਵਾਰ ਪਸ਼ੂ ਉੱਪਰਾ ਵੀ ਕਰ ਦਿੰਦਾ।
ਨਹੀਂ ਇਹ ਖੁੱਲੀਆਂ ਫਿਰਦੀਆਂ ਆਈਆਂ ਬਰਾੜ ਸਾਹਿਬ। ਆਹ ਦੇਖੋ, ਇੱਕ ਤੁਹਾਨੂੰ ਦੱਸਦਾ ਸਾਰੀਆਂ ਬੱਚੀਆਂ, ਆਹ ਦੇਖੋ ਕੋਈ ਪਟੇ ਦਾ ਰੱਸੇ ਦਾ ਨਿਸ਼ਾਨ ਵੀ ਹੈ ਨਹੀਂਗਾ, ਖੁੱਲੀਆਂ ਰਹਿੰਦੀਆਂ ਕਰਕੇ।
ਠੀਕ ਆ। ਹਾਂ, ਇਹ ਤਾਂ ਗੱਲ ਹੈਗੀ ਹੈ, ਇਹ ਤਾਂ ਗੱਲ ਹੈਗੀ ਹੈ, ਇਹ ਨਿਸ਼ਾਨੀਆਂ ਹੁੰਦੀਆਂ।
ਹਾਂਜੀ ਹਾਂਜੀ, ਦੇਖੋ ਬਰਾੜ ਸਾਹਿਬ ਅੱਜ ਨਹੀਂ ਧਰਾਉਂਦੀ ਹੱਥ ਕੋਈ ਵੀ, ਆਪਾਂ ਕਹਿ ਦਾਂਗੇ ਵਿੱਚੋਂ ਇੱਕ ਹਲਕੀ ਆ, ਹਲਕੀ ਕੋਈ ਵੀ ਹੈ ਨਹੀਂ।
ਹਾਂ, ਜੇ ਹਲਕੀ ਹੁੰਦੀ ਆਪਾਂ ਕਹਿ ਦਿੰਨੇ ਹੁੰਨੇ ਆ ਬਈ ਆ ਥੋੜੀ ਜਿਹੀ ਨਰਮ ਆ।
ਹਾਂ ਇਹਦੀ ਦੇਖੋ ਝੋਲੀ ਕਿੰਨਵੀਂ ਇਹ?
ਇਹ 11 ਨੰਬਰ ਆ ਜੀ, ਗਿਣ ਲਓ ਜੀ,
11 ਨੰਬਰ ਜੀ।
11 ਨੰਬਰ ਆ ਜੀ। ਠੀਕ ਆ, ਇਹ 11 ਨੰਬਰ ਵੱਛੀ ਆ ਵੀਰੇ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ 11 ਨੰਬਰ ਜੀ। ਹਾਂਜੀ
ਨੰਬਰ ਦਾ ਮਿਸਟੇਕ ਹੋ ਗਈ ਸੀ ਥੋੜੀ ਜਿਹੀ।
ਇੱਕ ਬਰਾੜ ਸਾਹਿਬ ਮਾੜਾ ਦਿਖਾ ਦਿਓ ਜੀ ਇੱਕ।
ਲਓ ਜੀ।
ਆਪਾਂ ਨਾ ਕੋਈ ਭੈਣ ਭਰਾ, ਆਹ ਦੇਖੋ ਇਹਦੇ ਨਾ ਤਾਂ ਵਾਲੇ ਪਾਸੇ ਬਿੰਦੂ ਜਿਹਾ ਮਾੜਾ ਜਿਹਾ ਦਿਖਾ ਦਈਏ ਮਾੜਾ, ਰੋਕੀ ਮਾੜਾ, ਰੋਕਣੀ, ਡਰ ਨਾ ਜਾਵੇ, ਵਿਚਕਾਰ ਕੇ ਵਿਚਕਾਰ ਕੇ ਡਰਦੀ ਹੈ ਜੀ, ਖੜ ਜਾਓ ਇੱਕ ਮਿੰਟ ਦਿਖਾ ਦਈਏ ਆਪਾਂ।
ਰੋਕਿਓ ਜੀ, ਫਿਰ ਆਪਾਂ ਦਿਖਾ ਦਿੰਨੇ ਆ, ਮੂਹਰੇ ਖੜਿਓ ਜੀ ਇਹਦੇ। ਕਈ ਵਾਰ ਨਾ ਨਹੀਂ ਕੈਮਰਾ ਵੱਜਦਾ, ਆਪਾਂ ਫੇਰ ਵੀ ਦੱਸ ਦਿੰਨੇ ਹੁੰਨੇ। ਮਾੜਾ ਜਿਹਾ ਫੜ ਲਈ ਬਚਾ ਕੇ, ਆਪਾਂ ਜ਼ੂਮ ਕਰ ਦਿੰਨੇ ਆ।
ਇਹ ਆ ਦੇਖੋ ਤਾਂ ਵਾਲੇ ਪਾਸੇ ਬਿੰਦੂ ਜਿਹਾ ਮਾੜਾ ਜਿਹਾ।
ਹੈਗਾ।
ਆਪਾਂ ਵੀਰੇ ਆਪਣੇ ਪਤਾ ਕੀ ਗੱਲ ਹੈ ਬਰਾੜ ਸਾਹਿਬ, ਆਪਣੇ ਕੋਲ ਨਾ ਦੇਖੋ ਇੰਨਾ ਮਾਲ ਵੇਚਦੇ ਆ, ਕੋਈ ਭੈਣ ਭਰਾ ਨਹੀਂ ਆਉਂਦਾ, ਠੀਕ ਆ।
ਇਹ ਤਾਂ ਗੱਲ ਹੈਗੀ, ਆਪਾਂ ਐਵੇਂ ਗਲਤ ਕਹਿ ਕੇ ਦੇ ਦੇਗੇ ਹਨਾ।
ਆਪਾਂ ਨੂੰ ਇੱਕ ਵਿਸ਼ਵਾਸ ਆਪਣੇ ਤੇ, ਆਪਾਂ ਤੋੜਨਾ ਨੀਗਾ। ਆਪਾਂ ਨੂੰ ਇਹ ਗੱਲ ਕਹਿ ਦਿੰਦੇ ਆ ਸੰਦੀਪ, ਜਿਹੜੀਆਂ ਤੈਨੂੰ ਚੰਗੀਆਂ ਲੱਗਦੀਆਂ ਪਾ ਕੇ ਭੇਜ ਦੇ।
ਅੱਛਾ, ਫਿਰ ਹੁਣ ਆਪਾਂ ਗਲਤ ਥੋੜੀ ਕਰਾਂਗੇ।
ਯਾਰ ਐਂ ਥੋੜੀ ਹੁੰਦਾ ਬਰਾੜ, ਚਲੋ ਅਗਲੇ ਨੇ ਵਿਸ਼ਵਾਸ ਵੀ ਕੋਈ ਚੀਜ਼ ਹੁੰਦੀ, ਪਰ ਦੱਸ ਕੇ ਦੇਣਾ ਆਪਾਂ ਜਿਹੜਾ ਬੰਦਾ ਬਿੰਦੂ, ਪਰ ਇਹ ਚੱਲ ਵੀ ਪਵੇ ਜੇ ਕੋਈ ਦਿੱਕਤ ਉਹ ਮੈਂ ਜ਼ਿੰਮੇਦਾਰ ਬੈਠਾ, ਤਾਂ ਬੈਠਾਂ ਦੇ ਹੁੰਦੀਆਂ ਹੀ HF ਦੇ।
ਦੱਸ ਇਹਦੇ ਹੈਗਾ ਬਿੰਦੂ ਬਈ, ਇਹ ਵੈਸੇ ਹੀ ਆ ਜਾਂਦਾ, ਆ ਜਾਂਦੀ ਐ HF ਚ।
ਹਾਂਜੀ ਤੇ ਬਰਾੜ ਸਾਹਿਬ ਵਿਸ਼ਵਾਸ ਬਹੁਤ ਕਰਦੇ, ਬਣਾਉਣਾ ਬੜਾ ਔਖਾ, ਗਵਾਚ ਤਾਂ ਮਰਜ਼ੀ ਲੈ।
ਲੈ ਚੱਲੀ ਵੀਰੇ। ਇਹ ਤਾਂ ਗਵਾ ਤਾਂ 5 ਮਿੰਟ ਨਹੀਂ ਲੱਗਦੇ।
ਹਾਂ ਦੇਖੋ ਵੀਰੇ ਪੈਸੇ ਅਗਲੇ ਨੇ ਦੇਣੇ, ਅਗਲਾ ਕਹਿੰਦਾ ਆਪਦੇ ਪਸੰਦ ਦੀ ਭੇਜਦੇ ਹਨਾ।
ਆ 12 ਨੰਬਰ, ਇਹਦੇ ਇੱਕ ਹੀ ਫੁੱਟ ਜੀ ਫੁੱਟੀ ਹੈ ਹਨਾ।
12 ਇੱਕ ਹੀ ਫੋਰ ਜੀ ਸਿੰਘ ਜੀ। ਹਾਂਜੀ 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 ਹਾਂ ਹਾਂ ਦੱਸੋ ਦੱਸੋ ਜ਼ਰੂਰ ਦੱਸੋ ਜੀ।
ਇਹ ਦੱਸ ਦਿੰਨੇ, ਕਈ ਵਾਰ ਨਾ ਬੰਦੇ ਦੀ ਨਿਗਾਹ ਨਹੀਂ ਜਾਂਦੀ, ਆਪਾਂ ਦੱਸ ਦਿੰਨੇ ਆ। ਠੀਕ ਹੈ ਜੀ। ਤੇ ਝੋਲੀ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ, ਐਨ ਟੌਪ ਦੀ ਝੋਲੀ ਹੈ ਵੀਰੇ।
ਚਾਰ ਹੀ ਥਾਣਾ, ਝੋਲੀ ਗੱਭਣ ਵਰਗੀ ਦੀ, ਕੱਲਾ ਕੱਲਾ ਥਾਣਾ ਜੀ।
ਇਹ ਜਿਹੜੇ ਹਿਸਾਬ ਨਾਲ ਝੋਲੀ ਪੱਟੀ ਬੈਠੀ ਸੀ, ਅੰਦਰ ਨਹੀਂ ਲੱਗਿਆ ਲੁੱਗਿਆ ਵੀਰੇ ਇਹਦੇ।
ਬਰਾੜ ਸਾਹਿਬ ਪਤਾ ਵੀ ਨਹੀਂ ਹੁੰਦਾ ਵਿੱਚੋਂ ਗੱਭਣ ਨਿਕਲੇ, ਪਰ ਆਪਾਂ ਖਾਲੀ ਆਪਾਂ ਨਹੀਂ ਇੱਕ ਪਾਸ ਚ ਆ ਗਈ ਤਾਂ।
ਚਲੋ ਆਪਾਂ ਖਾਲੀ ਦੇਣੀ ਆ, ਉਹ ਅਗਲੇ ਦੀ ਕਿਸਮਤ ਆ।
ਹਾਂਜੀ ਹਾਂਜੀ ਬਰੀਡ ਬਹੁਤ ਆ ਜੀ।
ਫੇਸ ਕੁਆਲਿਟੀ ਇਹਦੀ ਵੀ ਚੰਗੀ ਆ, ਬਰੀਡ ਬਹੁਤ ਆ। ਲੈ ਚੱਲੀ, ਆਪਾਂ ਦਿਖਾਤੇ ਆ 12 ਨਗ, 12 ਦਾ ਮੁੱਠਾ ਹੈਗਾ 15 15 ਦਾ।
ਹਾਂਜੀ 15,000 ਦਾ ਜੀ।
ਜੇ ਬਾਈ ਕੋਈ 5 ਜਾਂ 10 ਆਏ ਲੈ ਜੇ ਫੇਰ।
ਜੇ ਬਾਈ ਇੱਕ ਤੁਹਾਨੂੰ ਦੱਸਦਾ, ਚਿੱਟੀ ਵੱਛੀ, ਐਰ ਸ਼ਹਿਰ ਵੱਛੀ ਤੇ ਆ ਵੱਛੀ, ਇਹਨਾਂ ਤਿੰਨਾਂ ਦੇ ਵਿੱਚੋਂ ਇਹਨਾਂ ਦੇ ਨਾਲ ਲਾ ਕੇ ਕੋਈ ਬੰਦਾ ਲੈ ਲਵੇ ਫਿਰ 15,000 ਦੇ ਮੁੱਠੇ ਜੀ ਆ।
ਹੂੰ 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 ਹਾਂ, ਨਹੀਂ 20
ਜੇ ਕੋਈ ਕਹੇ ਵੀ ਆਹ ਮੈਂ ਤਿੰਨੇ ਲੈ ਲੈਣਾ, ਫੇਰ ਨਹੀਂ ਵੀਰੇ 15 ਦੇ ਮੁੱਠੇ ਜਾਣਗੇ ਨਾ।
ਫੇਰ ਨਹੀਂ ਆਉਣੀ ਆ।
ਇਹਨਾਂ ਚ ਬਰੀਡ ਦੀ ਕੋਈ ਕਮੀ ਨਹੀਂ ਬਾਈ, ਇੱਕ ਇੱਕ ਲਾ ਕੇ ਲਵੇ ਅਗਲਾ।
ਉਹ ਅਗਲਾ ਕਵੇ ਆਹ ਲਾ ਲੈਣੇ,
ਹੁਣ ਇਹ ਤਾਂ ਵੀਰੇ ਰਕਮ ਹੁਣ ਸਾਡੀਆਂ ਲਈਆਂ ਮਹਿੰਗੀਆਂ ਜਿੰਨੀਆਂ ਦੀਆਂ, ਲਾ ਲਾ ਕੇ ਚੱਲ ਬੰਦਾ ਇੱਕ ਇੱਕ ਬੱਚੀ ਲੈ ਜਾਂਦਾ।
ਇੱਕ ਇੱਕ ਲਾ ਕੇ ਲਵੇ। ਠੀਕ ਆ। ਇਹਦੇ ਨਾਲ ਆਹ ਤਿੰਨਾਂ ਹੋਰ ਨਾ ਅਗਲਾ ਕਵੇ ਇਹ ਤਿੰਨੇ ਹੀ ਦੇ ਦੇ ਬਾਈ ਸਾਨੂੰ,
ਤਿੰਨੇ ਦੇ ਦੂਗਾ, ਤਿੰਨੇ ਦੇ ਦਾਂਗੇ, ਉਹ ਹੁਣ ਤੇ ਹੋ ਜਾਊਗਾ ਮਾਨਤਾਨ ਕੋਈ ਹਨਾ।
ਨਹੀਂ ਉਹ ਫੇਰ 15,000 ਦੇ ਹਿਸਾਬ ਨਾਲ ਫੋਨ ਤੇ ਹੋ ਜਾਊਗਾ।
ਹਾਂਜੀ
ਠੀਕ ਆ। ਹੁਣ ਆਪਾਂ 12 ਨਗ ਦਿਖਾ ਦੇ ਸੱਚ, ਜੇ 5 ਲੈ ਜੇ ਬਾਈ ਹਾਂ, 5 5 ਜਾਂ 10 10 ਲੈ ਜੇ, ਵੱਡਾ ਆਫਰ।
ਪੰਜ ਵੱਛੀਆਂ ਲੈ ਗਏ ਜੀ। ਜੇ ਵੀਰੇ ਕੋਈ ਪੰਜ ਵੱਛੀਆਂ ਇਕੱਠੀਆਂ ਲੈਂਦਾ, ਫਿਰ ਅਸੀਂ 200 ਕਿਲੋਮੀਟਰ ਕਿਰਾਇਆ ਪਹੁੰਚ ਜੋ ਟਰਾਂਸਪੋਰਟ ਦਾ ਉਹ ਸਾਡਾ ਹੋਊ।
200 ਕਿਲੋਮੀਟਰ, 100 ਆਉਣ ਦਾ 100 ਜਾਣ।
ਹਾਂਜੀ, 200 ਕਿਲੋ, 100 ਦਾ ਆਉਣ ਦਾ, 100 ਜਾਣ ਦਾ। ਦੇਖੋ ਜੀ, ਇੰਨੀ ਆਫਰ ਬਹੁਤ ਹੋ ਜਾਂਦੀ, ਕਿਉਂਕਿ ਐਡੀਆਂ ਵਹਿੜਾਂ, ਇਹ ਵਹਿੜਾਂ ਬਣੀਆਂ ਪੂਰੀਆਂ।
ਇਹ ਆਏ ਆ ਨਾ ਜੀ, ਛੋਟੀ ਗੱਡੀ 'ਚ ਪੰਜ ਪੈਣੀਆਂ ਵੀ ਨੀ।
ਇਹ ਹਾਥੀ 'ਚ ਤਾਂ ਜਾਣੇ ਨਹੀਂ ਵੀ, ਨਿੱਕੇ ਨਿੱਕੇ ਚੂਚੇ ਜੇ ਕੇ ਧਾਰ ਕੇ ਲੈ ਜਾਣਗੇ।
ਹਾਂ ਸਹੀ, ਬਲੈਰੋ ਵੱਡੀ ਚ।
ਇਹ ਵੱਡੀ ਬਲੈਰੋ ਵੱਡੀ ਗੱਡੀ ਜਾਣੇ, ਕੋਈ ਟਰਾਂਸਪੋਰਟ ਦਾ ਖਰਚਾ ਪੈਣਾ ਇੱਥੇ, ਉਹ ਸਾਡੀ ਜ਼ਿੰਮੇਵਾਰੀ ਹੋਊ, ਅਗਲੇ ਫਾਰਮ 'ਚ ਪਹੁੰਚੀਆਂ ਕਰਕੇ ਆਵਾਂਗੇ ਜੀ।
ਇਹ ਤਾਂ ਠੀਕ ਹੈ ਜੀ।
ਹਾਂਜੀ, ਆ ਖੋਲੋ ਜੀ, ਦੋਨੇ ਬੱਚੇ ਇਕੱਠੇ ਖੋਲੋ।
ਤੇ ਹੁਣ ਆ ਛੋਟੇ ਬੱਚੇ ਦਿਖਾ ਦੇਗੇ, ਦੋਨੇ ਖੋਲ ਲਈ। ਇਹ ਤਾਂ ਖੀਰੇ ਹੋਣਗੇ ਬੱਚੇ।
ਖੀਰੇ ਜੀ, ਖੀਰੇ ਖੀਰੇ
ਠੀਕ ਆ, ਇਹਦੇ ਤਾਂ ਮਾੜੀ ਮਾੜੀ ਸਿੰਗੀ ਆ, ਉਹਦੇ ਵੀ ਮਾੜੀ ਮਾੜੀ ਸਿੰਗੀ ਹੈਗੀ।
ਬੱਚੇ ਦੇਖੀ ਭਾਈ ਆ ਜਾ ਕਰ ਦੇਣਾ, ਅਗਲਾ ਕੋ ਮੈਂ ਆਪੇ ਦਿਖਾ ਲੂੰ, ਤੂੰ ਬੱਚਿਆਂ ਭੇਜ।
ਅੱਛਾ ਠੀਕ ਆ, ਫਿਰ ਦੂਜੇ ਪਾਸੇ ਹੋ ਜਾਈਦਾ।
ਪਲੀਆਂ ਬਹੁਤਾ ਬਰਾੜਾ ਜਰਸੀ ਸਾਰੇ ਕਹੀ ਜਾਂਦੇ, ਦੇਖ ਜਰਸੀ ਕਿੰਨੀ ਨਿੱਗਰ ਆ ਮਗਰ।
ਇਹਨਾਂ ਦੋਨਾਂ ਦੇ ਕੋਈ ਫੋੜ ਛਾਂਗ ਹੋਵੇ?
ਨਾ ਜੀ ਨਾ, ਚਾਰ ਥੰਦੇ ਰੋਕੀ ਵੀ ਮੁੰਡਿਆ ਬੰਨੀ ਦਿਖਾ ਦਿੰਦੇ ਆਪਾਂ, ਕੋਈ ਨੀ। ਆ ਦੇਖੋ, ਦੇਖੋ ਝੋਲੀ ਦੀ, ਦੇਖੋ ਝੋਲੀ ਦਿਖਾ ਦੇ ਕਿੰਨੀ ਵਧੀਆ ਝੋਲੀ ਲੈ।
ਲਓ ਜੀ ਲਓ, ਠੀਕ ਆ, ਓਕੇ ਜੀ, ਠੀਕ ਆ, ਇਹਦੀ ਵੀ ਠੀਕ ਆ, ਲਓ ਠੀਕ ਆ।
ਆ ਇਹਦੀ ਇੱਧਰ ਵਿਖਾਓ ਝੋਲੀ ਕਿੰਨੀ ਸੋਹਣੀ, ਇਹ ਕੱਲਾ ਕੱਲਾ ਥਣ ਲੱਗਿਆ ਬਰਾਬਰ।
ਹੁਣ ਸਿੰਗ ਵੀਰੇ ਤੁਸੀਂ ਦਿਖਾਉਣੇ ਆ, ਪਹਿਲਾਂ ਦੱਸ ਦਿੰਦੇ।
ਇੱਕ ਹੋਰ ਦੱਸ ਦੇਣਾ, ਸਿੰਘ ਬਰਾੜ ਨਿੱਕੇ ਨਿੱਕੇ ਆ ਫੁੱਟ, ਨਿੱਕੇ ਨਿੱਕੇ ਬੱਚੇ ਆਏ ਦੁੱਧ ਵਾਲੇ, ਕੋਈ ਆਇਆ ਨਹੀਂ, ਪੱਕੇ ਸਿੰਗ ਇਹਨਾਂ ਦੇ।
ਬੱਚੇ ਆ ਹਜੇ। ਹੂੰ
ਬਰਾੜ ਸਾਹਿਬ ਦੇਖੋ, ਐਦਾਂ ਦੀ ਵੱਛੀ ਕੋਈ ਹੋਰ ਕੋਲ ਹੁੰਦੀ ਨਾ, ਜਿੰਨੀ ਇਹ ਪਲੀ ਆ ਤੇ ਜਿੰਨੀ ਇਹਨਾਂ ਦੀ ਵੇਲ ਤੇ ਪਲੀਆਂ ਵੱਛੀਆਂ।
ਹੂੰ ਹੂੰ
ਅਗਲੇ ਨੇ ਕਈ ਕਹਿਣਾ ਸੀ 15,000 ਕੱਲੀ ਦਾ, ਆਮ ਆਪਾਂ ਨੂੰ ਪਤਾ।
ਹੂੰ
ਚਲੋ ਅਗਲੇ ਨੂੰ ਜੋ ਵਧੀਆ ਲੱਗਦਾ ਅਗਲਾ ਆਪਦੇ ਕੰਮ ਕਰਦਾ, ਆਪਾਂ ਆਪਣਾ ਕੰਮ ਕਰਦੇ ਹਨਾ।
ਹੂੰ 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 ਹੂੰ
ਪਰ ਇਹ ਆਪਾਂ ਜੋੜਾ 15,000 ਰੁਪਏ ਦਾ ਦੇਵਾਂਗੇ।
ਜੋੜਾ।
ਹਾਂ, ਐਡੀ ਵੱਛੀ ਕੋਈ 7500 ਦੀ ਦੇਵੇ ਨਾ, ਅਗਰ ਆਪਾਂ ਬਰਾੜਾ ਕੰਮ ਛੱਡ ਦੇ ਵੀ ਆਹ ਚੀਜ਼ ਦੇ ਦੇਵੇ ਕੋਈ 7500 ਚ ਕੱਢ ਕੇ।
ਜੋੜਾ 15,000 ਦਾ, 7,500 ਦੀ ਹੋ ਗਈ।
ਹਾਂਜੀ, 7,500 ਰੁਪਏ ਦੀ। ਤੇ 4 ਮਹੀਨਿਆਂ ਨੂੰ ਵੱਛੀਆਂ ਨੇ ਸੀਮਨ ਲੈਣਾ ਜੇ ਦੋਨੇ।
ਕੱਲੇ ਸਿੰਗ ਹੀ ਦਿਖਾਵੇ 10 10।
ਮੈਂ ਉਹ ਨਹੀਂ ਗੱਲ ਕਹਿੰਦਾ, 20 ਤੋਂ 25 ਪਲੱਸ ਵੱਛੀਆਂ ਨੇ ਦੁੱਧ ਦੇਣਾ ਮੈਂ, ਜਿੰਨੀ ਕੁਆਲਿਟੀ ਬਰਾੜ ਜਰਸੀ ਹਰੇਕ ਹੀ ਕਹਿੰਦਾ। ਆਹ ਦੇਖੀ ਚੌੜੀ ਕਿੰਨੀ ਬੱਚੀ, ਬੱਚਾ ਯਾਰ ਹੈ।
ਬੱਚਾ ਹਜੇ।
ਜਿਹੜੇ ਬੰਦੇ ਕੋਲੋਂ ਆਈਆਂ ਉਹ ਕਹਿੰਦੇ ਅਸੀਂ ਸਿੰਗ ਦਿਖਾਉਂਦੇ ਹੀ ਨਹੀਂ, ਪਤਾ ਨਹੀਂ ਕੀ ਚੱਕਰ ਆ, ਕੋਈ ਹੁੰਦਾ ਆਪਾਂ ਉਹਨਾਂ ਕਹਿੰਦਾ ਰਾੜ ਨਹੀਂ ਗਰਮ।
ਉਹ ਕੋਈ ਨਹੀਂ ਵੀ ਦਿਖਾਉਂਦਾ ਕੋਈ, ਕਈ ਵਾਰ ਵਹਿਮ ਵਿਚਾਰ ਵੀ ਹੁੰਦੀ ਆ। ਇਹ ਬਾਹਰ ਹੀ ਰਹਿੰਦੀ ਆਪਾਂ, ਉਹ ਇੱਕ ਰਹਿ ਗਈ, ਇਹ ਖੁੱਲਣੀ ਨਹੀਂ ਫਿਰ। ਇੱਕ ਆਹ ਵੱਛੀ ਆ, ਇਹ ਹੈਗੀ ਵੀਰੇ ਗੱਬਣ ਚੈੱਕ ਪਾਸ, ਸਿੰਗੀ ਇਹਦੇ ਵੀ ਆ, ਕੱਦ ਕਾਠ ਚੰਗਾ। ਦੰਦੋ ਕਿਵੇਂ ਆ ਵੀਰੇ?
ਖੀਰੀ ਕੱਚੀ ਜੀ, ਕੱਚੀ ਖੀਰੀ ਦਿਖਾਓ ਨਾ, ਦਿਖਾਵਾਂਗੇ ਜੀ।
ਕਿੰਨੀ ਕੱਚੀ ਖੀਰੀ ਆਪਾਂ ਦਿਖਾ ਦਾਂਗੇ ਜੀ।
ਇਹਨੂੰ ਪਰੇ ਕਰ ਲੈ ਜੀ, ਬੱਚੇ ਨੂੰ ਖੋਲ ਲੈਣ ਦੇ ਵਿੱਚ।
ਉਹ ਬੱਚੇ ਲੈ ਜਾਓ ਜੀ ਹੁਣ ਅੰਦਰ ਤੁਸੀਂ। ਕੱਚੀ ਖੀਰੀ ਆ ਬਾਈ ਦੇ ਦੱਸਣ ਮੁਤਾਬਕ।
ਇਹਦੇ ਚ ਗਾਉਣ ਆ ਕੋਈ ਆਏ ਨਹੀਂ। ਲੈ ਲੈ, ਇਹ ਨਹੀਂ ਹੈਗਾ ਜੇ ਸਿੰਗਾਂ ਵਾਲੀ ਤਾਂ ਇੱਕ ਮਿੰਟ ਪਰੇ ਕਰ, ਪਰ ਇੱਕ ਮਿੰਟ।
ਹਾਂ ਅੱਛਾ, ਉਹ ਕੰਮ ਨਹੀਂ ਬਈ ਬਾਲਟੀ ਗਵਾਂਢੀਆਂ ਦੇ ਘਰੇ ਹੋਊਗੀ, ਉਹਦਾ ਧੱਕ ਕੇ ਪਾਸੇ ਕਰਨੀ ਪੈਣੀ ਆ।
ਇਹ ਆ ਦੇਖ ਝੋਲੀ ਦਾ, ਦੇਖ ਇੱਧਰ ਦੇਖ ਝੋਲੀ, ਥਣ ਦੇ ਕੱਲਾ ਕੱਲਾ ਲੱਗਿਆ, ਢਿੱਲ ਵੇਖ ਝੋਲੀ ਦੇ ਵਿੱਚ ਕਿੰਨੀ।
ਠੀਕ ਆ, ਹਾਂ ਠੀਕ ਆ, ਠੀਕ ਆ, ਠੀਕ ਆ।
ਲਓ ਜੀ, ਇੱਕ ਹੋਰ ਆ ਦੇਖੋ ਦੁੱਧ ਦੰਦ ਚ ਵੱਛੀ ਆ,
ਦੰਦ ਚੈੱਕ ਕਰਾਈ, ਤੇਰਾ ਭਲਾ ਹੋ ਜੇ।
ਦੇਖ ਲੈ, ਤੋਹਫਾ ਹੀ ਆ ਜਿਹਨੇ ਘਰੇ ਚੋਣ ਨੂੰ ਕ੍ਰੋਸ ਵੈੜ ਰੱਖਣੀ ਆ, ਤੋਹਫਾ ਹੀ ਆ ਬੜਾ।
ਇਹ ਕ੍ਰਾਸ ਆਏ ਵੇ ਆਪਾਂ ਹਰੇਕ ਬਰੀਡ ਵਾਲੀ।
ਮੈਂ ਕ੍ਰੋਸ ਲੈਂਦਾ ਨਹੀਂ, ਤੈਨੂੰ ਪਤਾ ਨਹੀਂ ਲੈਂਦਾ ਮੈਂ, ਇਹ ਤੇ ਆਹ ਗਾਂ ਵੇਖ ਕੇ ਲਈ ਆ। ਤੇ ਆਪਾਂ ਇਹਦੀ ਪੰਜਾਂ ਦੀ ਪੂਰਿਆਂ ਦੀ ਹੈ ਜੀ।
ਇੱਕ ਠੰਡੀ ਆ। ਕਿੰਨੇ ਟਾਈਮ ਦੀ ਗੱਭਣ ਪਾਸ ਆ?
ਹਾਂ, ਪੰਜ ਪੂਰੇ ਹੋ ਗਏ, 5 ਦਿਨ ਉੱਤੇ ਹੈ ਜੀ।
5 ਮਹੀਨਿਆਂ ਦੀ। ਫਿਰ ਤਾਂ ਕੰਮ ਮਗਰ ਥੋੜਾ ਹੀ ਰਹਿ ਗਿਆ, 4 ਮਹੀਨੇ ਹੀ ਰਹਿ ਗਏ।
ਹਾਂ, ਪੰਜ ਉੱਤੇ, ਪੰਜ ਅੱਧੋ ਟੱਪ ਗਈ ਬਰਾੜਾ।
ਅੱਧੋ ਟੱਪ
ਚਾਹੇ ਯਾਰ ਜਵਾਕ ਲਈ ਫਿਰ ਨਿੱਕਾ ਜਿਹਾ, ਡਰ ਨਹੀਂਗਾ ਅਗਲੇ ਦੇ ਜਮਾਂ ਹੀ।
ਆਪਦਾ ਡਾਕਟਰ ਨਾਲ ਲੈ ਕੇ ਆਵੇ।
ਹਾਂਜੀ, ਆਪਣਾ ਡਾਕਟਰ ਲੈ ਕੇ ਆਵੇ, ਚਾਹੇ ਜਾਂਦਿਆਂ ਨੂੰ ਹੋਵੇ, ਆਪਦੀ ਚੈੱਕ ਕਰਾ ਲਵੇ, ਜੇ ਨਹੀਂ ਕਰਾਉਂਦਾ ਇੱਕ ਦਿਹਾੜੀ ਦੀ ਗਾਰੰਟੀ ਲਵਾਂਗੇ ਗਈ ਤੋਂ।
24 ਘੰਟਿਆਂ ਦੀ।
ਹਾਂਜੀ।
24 ਘੰਟਿਆਂ 'ਚ ਤੁਸੀਂ ਚੈੱਕ ਕਰਾ ਸਕਦੇ ਆ।
ਕਰਵਾ ਲਓ ਲਓ।
ਠੀਕ ਆ।
ਸਾਊ ਵਾਲੀ ਆ ਬਰਾੜ।
ਇਹਦੀ ਡਿਮਾਂਡ ਫਿਰ ਬਾਹਲੀ ਨਾ ਕਰਦੀ ਡਿਮਾਂਡ।
ਵਜਨ ਦੇਖ ਨਹੀਂ, ਬਾਹਲੀ ਨਹੀਂ ਕਰਦੇ ਬਰਾੜ। ਇੱਕ ਹੋਰ ਤੈਨੂੰ ਦੱਸਦਾ, ਰੁੱਤ ਬਹੁਤ ਚੰਗੀ ਹੁੰਦੀ ਹੈ।
ਕਿੰਨੀ ਕਰੇਗਾ? ਹਾਂ ਹਾਂ ਇਹ ਤਾਂ ਗੱਲ ਹੈਗੀ ਆ।
ਰੁਪਈਏ ਦੁੱਗਣੇ ਤਿੱਗਣੇ ਜਿਵੇਂ ਮਰਜ਼ੀ ਕਰਵਾ ਲਾ। ਲੈ ਬਈ ਲੈ ਜਾ।
ਕੀ ਡਿਮਾਂਡ ਹੈ ਇਹਦੀ?
ਸੀਲ ਸਾਊ ਬਹੁਤ ਆ ਬਰਾੜ। ਡਿਮਾਂਡ ਦਾ ਕਰ ਲਈਏ ਇਹਦੀ 35 ਕਰ ਲਈਏ, 32 ਕਰ ਲਈਏ, ਮੁੱਲ 30,000 ਦੀ ਵੈੜ ਦੇ।
ਹੋ ਜੂ ਮਾੜਾ ਮੋਟਾ।
ਹਮਾਨ ਤਾਨ ਕਰ ਦਿਆਂਗੇ।
ਠੀਕ ਆ।
ਕੱਦ ਸੰਭੀ ਭਲੀ ਬਹੁਤ ਲਾਹੇ ਪਈ ਹੋਈ ਆ ਵੱਛੀ ਹੁਣ ਤਾਂ।
ਲਾਹੇ ਪਈ ਵੀ ਆ ਹੁਣ ਤਾਂ ਮੂਹਰੇ ਟਾਈਮ ਸਾਂਭ ਸੰਭਾਲ ਦਾ ਹਜੇ ਹੈ ਵੀ ਖੀਰਾ, ਉਹ ਪਰਲੀਆਂ ਵੈੜਾਂ ਦੇ ਬਰੋਬਰ ਦੀ ਹਾਈਟ ਆ।
ਹਾਂਜੀ। ਕੱਦ ਵੱਡ ਬਹੁਤ। ਖੀਰਾ ਬੱਚਾ। ਹਾਂ, ਬਹੁਤ ਵਜਨ ਬਹੁਤ ਆ ਜੀ।
ਹਜੇ ਤਾਂ ਵੀਰੇ ਫੀਡ ਫੂਡ
ਫੀਡ ਫੂਡ ਬਹੁਤ ਖਾਦੀ ਹੈ। ਉਹ ਇੱਕ ਗੱਲ ਆ ਵੀ ਗਾਈਆਂ ਇਹ ਚੰਗਿਆਂ ਨੇ ਘਰੋਂ ਹੀ ਆਈ, ਇਹ ਨਹੀਂ ਹੈਗੀ ਵੀ ਕ੍ਰਾਸ ਹੀ ਆ ਦੋਗਲੀਆਂ ਹੀ।
ਇਹ ਦੁੱਧ ਘਰੇ ਦੁੱਧ।
ਉਹ ਦੁੱਧ ਵਾਸਤੇ ਰੱਖੀ ਸੀ ਉਹਨਾਂ ਨੇ ਗਾਂ। ਹਾਂ, ਦੁੱਧ ਵਾਸਤੇ ਰੱਖੀ।
ਠੀਕ ਆ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।